ਜਦੋਂ ਆਪਾਂ ਕੈਨੇਡਾ ਦੀ ਮਾਰਕੀਟ ਦੀ ਗੱਲ ਕਰਦੇ ਹਾਂ ਔਰ ਖਾਸ ਤੌਰ ਤੇ real estate ਮਾਰਕੀਟ ਦੀ ਗੱਲ ਕਰਦੇ ਹਾਂ, ਤੇ ਕੀ ਦੀਵਾਲੀ ਦਾ ਪ੍ਰਭਾਵ ਇੱਥੇ ਵੀ ਪੈ ਰਿਹਾ?
ਪਿਛਲੀ ਵਾਰੀ ਹੁਣ ਆਪਣਾ ਇੰਟਰਸਟ ਰੇਟ ਘਟਿਆ, ਪਰ ਅਜ਼ੰਪਸ਼ਨ ਤਾਂ ਪਹਿਲੋਂ ਸੀਗੀ, 2 ਮਹੀਨੇ ਉਦੋਂ ਵੀ ਪਹਿਲੋਂ, 4 ਮਹੀਨੇ ਪਹਿਲੋਂ ਵੀ ਸੀਗੀ ਘਟੂਗਾ, ਪਰ ਘਟਿਆ ਨਹੀਂ ਸੀਗਾ। ਜਦੋਂ ਦੇਖਿਓ, ਜਦੋਂ ਇੰਟਰਸਟ ਰੇਟ ਘਟਣ ਦੀ ਜਾਂ ਐਡਜਸਟ ਕਰਨ ਦੀ ਟਾਈਮ ਹੁੰਦਾ, ਉਦੋਂ ਨਿਊਜ਼ ਪੋਜ਼ਿਟਿਵ ਵੀ ਆਉਣ ਲੱਗ ਜਾਂਦੀਆਂ ਨੇ। ਜਿਹੜਾ ਆਉਣ ਵਾਲਾ ਟਾਈਮ ਆ, ਜੇ ਦਸੰਬਰ ਦੇ ਵਿੱਚ ਜਾਂ ਹੁਣ ਜਿਹੜਾ ਮੂਹਰੇ ਜਦੋਂ ਵੀ ਇੰਟਰਸਟ ਰੇਟ ਘਟਾਉਂਦੇ ਨੇ, ਹਜੇ ਦਿਖ ਨਹੀਂ ਰਿਹਾ ਕਿ ਉਹ ਕੋਈ ਦੀਵਾਲੀ ਦਾ ਕੋਈ ਤੋਹਫਾ ਬਣ ਕੇ ਆਊਗਾ। ਹਜੇ ਤਾਂ ਮੈਨੂੰ ਲੱਗਦਾ ਵੀ ਰਾਵਣ ਵਾਲਾ ਕੰਮ ਹੀ ਆ, ਹਜੇ ਤਾਂ ਹਰ ਚੀਜ਼ ਮੱਚ ਹੀ ਰਹੀ ਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਦੀਵਾਲੀ ਆ ਰਹੀ ਹੈ। ਆਮ ਤੌਰ ਤੇ ਹੁੰਦਾ ਕੀ ਹੈ ਕਿ ਦੀਵਾਲੀ ਦੇ ਮੌਕੇ ਬੋਨਸ ਵਗੈਰਾ ਮਿਲਦੇ ਆ, ਤਿਉਹਾਰ ਦਾ ਮੌਸਮ ਹੁੰਦਾ, ਖਰੀਦਦਾਰੀ ਲੋਕ ਭਰਪੂਰ ਮਾਤਰਾ ਦੇ ਵਿੱਚ ਕਰਦੇ ਆ ਤੇ ਮਾਰਕੀਟ ਉਛਾਲ ਲੈਂਦੀ ਹੈ। ਇਹ ਸਾਡੇ ਭਾਰਤ ਦੀ ਮਾਰਕੀਟ ਦਾ ਇੱਕ ਤੌਰ ਤਰੀਕਾ ਹੈਗਾ। ਪਰ ਜਦੋਂ ਆਪਾਂ ਕੈਨੇਡਾ ਦੀ ਮਾਰਕੀਟ ਦੀ ਗੱਲ ਕਰਦੇ ਹਾਂ ਔਰ ਖਾਸ ਤੌਰ ਤੇ real estate ਮਾਰਕੀਟ ਦੀ ਗੱਲ ਕਰਦੇ ਹਾਂ, ਤੇ ਕੀ ਦੀਵਾਲੀ ਦਾ ਪ੍ਰਭਾਵ ਇੱਥੇ ਵੀ ਪੈ ਰਿਹਾ? ਬੋਨਸ ਤਾਂ ਨਹੀਂ, ਪਰ ਇਹ ਚਰਚਾ ਚੱਲ ਰਹੀ ਹੈ ਕਿ ਖਾਸ ਤੌਰ ਤੇ bank of canada ਜਿਹੜਾ ਆ, ਉਹ ਆਪਣੇ ਇੰਟਰਸਟ ਰੇਟ ਜਿਹੜੇ ਆ, ਉਹ ਜਿੱਦਾਂ ਪਹਿਲਾਂ ਘਟਾਏ ਸੀਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਘਟਾ ਸਕਦਾ ਹੈ। ਕੀ ਇਹਦੇ ਨਾਲ ਮਾਰਕੀਟ ਨੂੰ ਬੂਮ ਮਿਲੇਗਾ? ਇਹਦਾ ਕੋਈ ਅਸਰ ਪਏਗਾ? ਆਪਾਂ ਇਹਦੇ ਤੇ ਵੀ ਚਰਚਾ ਕਰਨੀ ਹੈ ਤੇ ਨਾਲ ਦੀ ਨਾਲ ਜ਼ਿਕਰ ਕੁਝ ਹੋਰ ਨੁਕਤੇ ਜਿਹੜੇ real estate ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਜਾਂ ਕਹਿ ਲਓ ਕਿ ਉਹਦੇ ਡਿਕਲਾਈਨ ਦਾ ਕਾਰਨ ਵੀ ਕਿਤੇ ਨਾ ਕਿਤੇ ਬਣ ਰਹੇ ਨੇ, ਉਹ ਤਮਾਮ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਆ ਔਰ ਮੇਰੇ ਨਾਲ ਮੌਜੂਦ ਰਹਿਣਗੇ ਦੀਪ ਝੱਜ ਜੀ ਹਰ ਵਾਰ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ। ਝੱਜ ਸਾਹਿਬ, ਜੀ ਆਇਆਂ ਨੂੰ।
Thank you Jasvir ji, thank you.
ਝੱਜ ਸਾਹਿਬ, ਦੀਵਾਲੀ ਤੇ ਪਟਾਕੇ ਪਟੂਕੇ ਚੱਲਦੇ ਆ ਤੇ ਬੱਲੇ ਬੱਲੇ ਹੁੰਦੀ ਹੈ, ਤੇ ਕੈਨੇਡਾ ਦੇ ਵਿੱਚ ਇਸ ਵੇਲੇ ਦੀ ਜਿਹੜੀਆਂ ਪ੍ਰਸਥਿਤੀਆਂ, ਜਿੱਦਾਂ ਦੀਆਂ ਕਨਸੂਆਂ ਆ ਰਹੀਆਂ ਕਿ ਲਾਸਟ ਟਾਈਮ we bank of Canada ਨੇ 0.25% ਜਿਹੜਾ ਇੰਟਰਸਟ ਰੇਟ ਘਟਾਏ ਸੀਗੇ, ਹੁਣ ਇਹ ਵੀ ਖਬਰਾਂ ਦੁਬਾਰਾ ਫਿਰ ਘਟਾਉਣ ਦੀਆਂ ਸੰਭਾਵਨਾਵਾਂ ਬਣੀਆਂ ਨੇ। ਇਹ ਇੰਟਰਸਟ ਰੇਟ ਦਾ ਘਟਣਾ ਮਾਰਕੀਟ ਨੂੰ ਕੋਈ ਬੂਮ ਦਿੰਦਾ ਨਜ਼ਰ ਆ ਰਿਹਾ, ਇਹਦੀ ਦੀਵਾਲੀ ਬਣਦੀ ਨਜ਼ਰ ਆ ਰਹੀ ਹੈ ਜਾਂ ਅਜੇ ਵੀ ਫੁੱਸ ਪਟਾਕੇ ਵਾਲੀਆਂ ਸਥਿਤੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ?
ਹਾਂਜੀ ਜਸਵੀਰ, ਇਹ ਜਿਹੜੀ ਕੋਈ ਵੀ ਪ੍ਰੈਡਿਕਸ਼ਨਸ ਨੇ, ਪ੍ਰੈਡਿਕਸ਼ਨਸ ਬੇਸਡ ਹੁੰਦੀਆਂ ਨੇ ਵੀ ਇਕਨੋਮੀ ਕਿਵੇਂ ਮੂਵ ਹੋ ਰਹੀ ਆ। ਤੇ ਜਿਹੜੀ ਜਿਹੜੀ ਇਹਨੂੰ ਗਵਰਨ ਕਰਨ ਵਾਲੀ ਬਾਡੀਜ਼ ਹੁੰਦੀਆਂ ਨੇ, ਕਿ ਕੋਈ ਇੰਡੀਪੈਂਡੈਂਟ ਨੇ, ਉਹਨਾਂ ਨੇ ਇੱਕ ਇਕਨੋਮਿਸਟ ਦੇ ਹਿਸਾਬ ਨਾਲ, ਇਕਨੋਮਿਕਸ ਜਿਵੇਂ ਚੱਲਦਾ ਹੈ ਇਹਨਾਂ ਦਾ ਸਿਸਟਮ, ਉਹਦੇ ਹਿਸਾਬ ਨਾਲ ਉਹਨਾਂ ਨੇ ਰੇਸ਼ੋ ਦੇਖਣੀ ਹੁੰਦੀ ਹੈ ਕਿ ਉਹਨਾਂ ਦੀ ਐਕਸਪੈਕਟੇਸ਼ਨ ਕੀ ਹੈ GDP ਦੀ, ਉਹਦੇ ਹਿਸਾਬ ਨਾਲ interest rates ਐਡਜਸਟ ਕਰਦੇ ਆ। ਜਿਵੇਂ ਪਿਛਲੀ ਵਾਰੀ ਹੁਣ ਆਪਣਾ ਇੰਟਰਸਟ ਰੇਟ ਘਟਿਆ, ਪਰ ਅਜ਼ੰਪਸ਼ਨ ਤਾਂ ਪਹਿਲੋਂ ਸੀਗੀ, 2 ਮਹੀਨੇ ਉਦੋਂ ਵੀ ਪਹਿਲੋਂ, 4 ਮਹੀਨੇ ਪਹਿਲੋਂ ਵੀ ਸੀਗੀ ਘਟੂਗਾ, ਪਰ ਘਟਿਆ ਨਹੀਂ ਸੀਗਾ।
ਜਦੋਂ ਦੇਖਿਓ, ਜਦੋਂ interest ਰੇਟ ਘਟਣ ਦੀ ਜਾਂ ਐਡਜਸਟ ਕਰਨ ਦੀ ਟਾਈਮ ਹੁੰਦਾ, ਉਦੋਂ ਨਿਊਜ਼ ਪੋਜ਼ਿਟਿਵ ਵੀ ਆਉਣ ਲੱਗ ਜਾਂਦੀਆਂ ਨੇ ਕਿ ਪਿਛਲੇ ਮਹੀਨੇ ਨਾਲੋਂ ਇਸ ਵਾਰੀ real estate ਸੈਕਟਰ ਦੇ ਵਿੱਚ ਉਛਾਲ ਆਇਆ। ਉਛਾਲ ਦਾ ਪਾਰਟ ਆ ਜਾਂਦਾ ਕਿ ਉਛਾਲ ਤਾਂ ਆਇਆ, ਪਰ ਉਛਾਲ ਕਾਹਦਾ ਆਇਆ ਤੇ ਉਹਦੇ ਵਿੱਚ ਕੀ ਜਿਹੜੀ ਮਾਰਕੀਟ ਦੀ ਜਿਹੜੀ ਵੀ ਬੈਂਚਮਾਰਕ ਪ੍ਰਾਈਸ ਆ, ਉਹਦੇ 'ਚ ਕਿੰਨਾ ਡ੍ਰੌਪ ਆਇਆ। ਉਹ ਇੱਕ ਚੀਜ਼ ਨੂੰ ਇੱਕ ਵਾਰੀ ਦੱਸਦੇ ਆ, ਦੂਸਰੀ ਨੂੰ ਦੂਸਰੀ ਵਾਰੀ ਦੱਸ ਦਿੰਦੇ ਆ, ਪਰ ਉਹਨਾਂ ਨੇ ਆਪਣੇ ਇੱਕ ਤਰੀਕੇ ਨਾਲ ਦੇਖਣਾ ਮਾਰਕੀਟ ਦੇ ਵਿੱਚ ਹੁਣ ਜਿਹੜਾ, because normally winter ਆਪਣੀ ਠੰਡਾ ਹੁੰਦਾ real estate ਦੇ ਵਿੱਚ ਤੇ ਆਪਣੇ ਜ਼ਿਆਦਾ ਬਿਜ਼ੀ ਹੁੰਦਾ ਅਗਸਤ, ਸੈਪਟੈਂਬਰ, ਅਕਤੂਬਰ ਕਾਫੀ ਬਿਜ਼ੀ ਰਹਿੰਦਾ ਆ, ਕਿਉਂਕਿ ਲੋਕੀ ਕਾਫੀ ਸ਼ਿਫਟ ਕਰਦੇ ਆ, ਬੱਚੇ ਸਕੂਲਾਂ 'ਚ ਹੁੰਦੇ ਨੇ। ਇਹ ਸਾਰੇ ਸਾਰਾ ਪੀਰੀਅਡ ਇੱਕ ਸਾਲ ਡੇਢ ਸਾਲ ਤੋਂ ਠੰਡਾ ਹੀ ਚੱਲ ਰਿਹਾ। ਪ੍ਰਾਈਸਸ ਟੁੱਟੀਆਂ ਹੀ ਹੋਈਆਂ ਨੇ ਤੇ ਜਿਹੜਾ ਆਉਣ ਵਾਲਾ ਟਾਈਮ ਆ, ਜੇ ਦਸੰਬਰ ਦੇ ਵਿੱਚ ਜਾਂ ਹੁਣ ਜਿਹੜਾ ਮੂਹਰੇ ਜਦੋਂ ਵੀ ਇੰਟਰਸਟ ਰੇਟ ਘਟਾਉਂਦੇ ਨੇ, ਹਜੇ ਦਿਖ ਨਹੀਂ ਰਿਹਾ ਕਿ ਉਹ ਕੋਈ ਦੀਵਾਲੀ ਦਾ ਕੋਈ ਤੋਹਫਾ ਬਣ ਕੇ ਆਊਗਾ। ਹਜੇ ਤਾਂ ਮੈਨੂੰ ਲੱਗਦਾ ਵੀ ਰਾਵਣ ਵਾਲਾ ਕੰਮ ਹੀ ਆ, ਹਜੇ ਤਾਂ ਹਰ ਚੀਜ਼ ਮੱਚ ਹੀ ਰਹੀ ਆ। ਸੋ ਬੁਰੀ ਹਾਲਤ ਆ ਮਾਰਕੀਟ ਦੀ, ਬਹੁਤ ਬੁਰੀ ਹਾਲਤ ਆ, ਸਾਰੇ ਪਾਸੇ ਹਾਲਤ ਵਧੀਆ ਨਹੀਂ ਹੈਗੀ। ਚਾਹੇ ਇਹਨੂੰ ਆਪਾਂ ਇਹ ਸਮਝੋ ਵੀ ਆਪਾਂ ਨੈਗੇਟਿਵਿਟੀ ਫੈਲਾ ਰਹੇ ਆ, ਪਰ ਇਹ ਫੈਕਟਸ ਨੇ ਇੱਥੋਂ ਦੇ, ਸਾਰੇ ਕੈਨੇਡਾ ਦੇ ਫੈਕਟਸ ਨੇ ਕਿ ਸਾਰੀ ਮਾਰਕੀਟ ਦੇ ਵਿੱਚ ਬਹੁਤ ਸਾਰਾ ਕੁਝ ਖੜਾ ਆ, ਠੰਡਾ ਹੋਇਆ ਪਿਆ ਤੇ ਜਿਹੜੇ ਵੱਡੇ ਡਿਵੈਲਪਰਸ, ਇਨਵੈਸਟਰਸ ਨੇ, ਉਹਨਾਂ ਦੀ ਵੀ ਹਾਲਤ ਬਾਹਲੀ ਵਧੀਆ ਨਹੀਂ ਹੈਗੀ ਇਸ ਵਕਤ।
ਅੱਛਾ, ਇੱਕ ਚੀਜ਼ ਇਹਦੇ ਵਿੱਚ ਬੜੀ ਮਹੱਤਵਪੂਰਨ ਹੋ ਜਾਂਦੀ ਹੈ ਕਿ ਅਸੀਂ ਤਵੱਕੋ ਰੱਖਦੇ ਹਾਂ ਇੰਟਰਸਟ ਰੇਟ ਤੋਂ ਕਿ ਇਹਦੇ ਨਾਲ ਚੀਜ਼ਾਂ ਜਿਹੜੀਆਂ ਨੇ ਉਹ ਹੋਣਗੀਆਂ। ਕੀ ਜਿਹੜੀ real estate ਮਾਰਕੀਟ ਆ, ਕੱਲੇ ਇੰਟਰਸਟ ਰੇਟ ਦੇ ਉੱਤੇ ਨਿਰਭਰ ਕਰਦੀ ਆ, ਉਹਦਾ ਅਪ ਹੋਣਾ, ਉਹਦਾ ਡਾਊਨ ਜਾਣਾ, ਜਾਂ ਇੰਟਰਸਟ ਰੇਟ ਦੇ ਨਾਲ ਨਾਲ ਕੁਝ ਹੋਰ ਕੋਸ਼ਿਸ਼ਾਂ ਕਰਨ ਦੀ ਵੀ ਲੋੜ ਆ, ਕਿਸੇ ਸਰਕਾਰ ਵਾਲੇ ਪਾਸਿਓਂ ਬਾਂਹ ਫੜਨ ਦੀ ਲੋੜ ਆ, ਜਾਂ ਮਾਰਕੀਟ ਦੇ ਵਿੱਚ ਕੁਝ ਹੋਰ ਕਰਨ ਦੀ ਇਹੋ ਜਿਹਾ ਲੋੜ ਹੈਗੀ ਆ, ਰੀਅਲਟਰਸ ਦੇ ਵੱਲੋਂ ਕੁਝ ਇਹੋ ਜਿਹਾ ਕਰਨ ਦੀ ਲੋੜ ਹੈਗੀ ਆ ਜਿਹਦੇ ਨਾਲ ਬੂਮ ਆਵੇ ਜਾਂ ਜਿਹਦੇ ਨਾਲ ਜਿਹੜੀ ਆ ਉਹ ਲੀਹ ਤੇ ਘੱਟੋ ਘੱਟ ਬੂਮ ਨਹੀਂ ਤਾਂ ਲੀਹ ਤੇ ਤਾਂ ਗੱਡੀ ਆਉਂਦੀ ਨਜ਼ਰ ਆਉਂਦੀ ਹੈ, ਕਿਉਂਕਿ ਇਸ ਵੇਲੇ ਤਾਂ ਮੈਨੂੰ ਲੱਗਦਾ ਢਿਚਕੂ ਢਿਚਕੂ ਕਰਦੀ ਤੁਰਦੀ ਪਈ ਆ ਨਾ।
ਹਾਂਜੀ, ਢਿਚਕੂ ਵੀ ਬਹੁਤ ਹੌਲੀ ਕਹਿੰਦੀ, ਤੁਸੀਂ ਤੇਜ਼ ਕਹਿਤਾ। ਇਹ ਵੀ ਹੌਲੀ ਹੈ ਢਿਚਕੂ, ਹਾਂਜੀ।
ਅੱਛਾ ਜੀ।
ਤੇ ਇਹਦੇ 'ਚ ਨਾ ਦੋ ਤਿੰਨ ਮੇਜਰ ਫੈਕਟਰਸ ਹੁੰਦੇ ਨੇ। ਰੀਅਲਟਰਸ ਨੇ ਤਾਂ ਐਨੀ ਬਾਇਰ ਹੈਗਾ ਮਾਰਕੀਟ, ਬਾਇਰ ਤਾਂ ਹੈਗਾ, ਰੀਅਲਟਰ ਸੈੱਲ ਵੀ ਕਰ ਰਹੇ ਨੇ, ਪਰ ਸੈੱਲ ਕੀ ਕਰ ਰਹੇ ਆ, ਹਨਾ, ਉਸ ਪ੍ਰਾਈਸ ਪੁਆਇੰਟ ਦੇ ਉੱਤੇ। ਜੇ ਪਹਿਲਾਂ ਵੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਜੇ ਤੁਹਾਡੀ ਇਨਕਮ 1 ਲੱਖ ਡਾਲਰ ਆ, ਤਾਂ ਤੁਸੀਂ ਜਿਹਨੂੰ ਅਫੋਰਡੇਬਿਲਟੀ ਦੇ ਵਿੱਚ ਜੇ ਕੋਈ ਪ੍ਰਾਪਰਟੀ ਬਾਏ ਕਰਦੇ ਹੋ, 1 ਲੱਖ ਦੀ ਇਨਕਮ ਵਾਲਾ ਬੰਦਾ ਤੁਸੀਂ 5 ਲੱਖ ਤੱਕ ਅਫੋਰਡ ਕਰਦੇ ਹੋ। ਹੁਣ 5 ਲੱਖ ਦਾ ਤੇ ਇੱਥੇ ਕੁਛ ਹੈ ਨਹੀਂਗਾ। ਦੂਜੇ ਪਾਸੇ ਆ ਗਈ 1 ਲੱਖ ਦੀ ਗੱਲ, ਹੁਣ 1 ਲੱਖ ਵਾਲਾ ਵੀ ਨਹੀਂ ਰਿਹਾ ਕਿਉਂਕਿ ਇਨਕਮ ਘਟੀ ਜਾਂਦੀ ਹੈ, ਕਿਉਂਕਿ ਸੈਕਟਰ ਸਾਰੇ ਦੇ ਸਾਰੇ ਪ੍ਰਭਾਵਿਤ ਨੇ, ਚਾਹੇ ਉਹ ਟੈਰਿਫਸ ਕਰਕੇ ਨੇ, ਚਾਹੇ ਉਹ ਇੰਟਰਸਟ ਰੇਟ ਕਰਕੇ ਨੇ, ਚਾਹੇ ਜਿਹੜੀ ਮਾਰਕੀਟ ਦੇ ਵਿੱਚ ਕੌਨਫੀਡੈਂਸ ਗਿਆ ਹੋਇਆ ਸਾਰੀਆਂ ਚੀਜ਼ਾਂ ਦਾ, ਉਹਦੇ ਕਰਕੇ ਆ। ਹੁਣ ਇਹਦੇ ਵਿੱਚ ਨਾ ਬਹੁਤ ਚੀਜ਼ਾਂ ਨੇ, ਜਿਵੇਂ ਮਾਰਕੀਟ ਨੂੰ ਚਲਾਉਣ ਵਾਸਤੇ ਜੌਬ ਦਾ ਹੋਣਾ ਜ਼ਰੂਰੀ ਆ, ਕੰਮ ਦਾ ਹੋਣਾ ਜ਼ਰੂਰੀ ਆ, ਸਸਟੇਨੇਬਿਲਿਟੀ ਦਾ ਹੋਣਾ ਜ਼ਰੂਰੀ ਆ, ਕੌਨਫੀਡੈਂਸ ਦਾ ਹੋਣਾ ਜ਼ਰੂਰੀ ਆ। ਜਿੰਨੀ ਦੇਰ ਸਾਡੇ ਕੋਲ ਇਹ ਨਹੀਂ ਆਊਗਾ, ਉਨੀ ਦੇਰ real estate ਸੈਕਟਰ ਨਹੀਂ ਮੂਵ ਕਰੂਗਾ, ਕਿਉਂਕਿ ਬਹੁਤ ਵੱਡੀ ਇਨਵੈਸਟਮੈਂਟ ਆ ਤੇ ਪੇਮੈਂਟ ਤਾਂ ਹਰੇਕ 2 ਹਫ਼ਤਿਆਂ ਬਾਅਦ ਆਉਣੀ ਆਉਣੀ ਆ, ਕਿਉਂਕਿ ਬੈਂਕ ਨੇ ਤਾਂ ਆਪਦੇ ਪੈਸੇ ਲੈਣੇ ਹੀ ਲੈਣੇ ਆ। ਸੋ ਇਹਦੇ ਵਿੱਚ ਜਦੋਂ ਉਹ ਵੈਸੇ ਇਹ ਸਵਾਲ ਤਾਂ ਜ਼ਿਆਦਾ ਜਿਹੜਾ ਤੁਹਾਨੂੰ ਮੈਂ ਹੁਣ ਗੱਲ ਕਰਨ ਲੱਗਾ, ਇਹ ਹੈਗਾ ਮਾਰਗੇਜ ਬ੍ਰੋਕਰਸ ਦਾ ਵੀ ਜਿਹੜਾ ਉਹ ਸਟ੍ਰੈਸ ਟੈਸਟ ਆ, ਜੇ ਉਹਨੂੰ ਰਿਮੂਵ ਕਰਦੇ ਆ ਤਾਂ ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ। ਪਰ ਜਿਹੜਾ ਸਿਸਟਮ ਗਵਰਨਮੈਂਟ ਵੱਲੋਂ ਆ, ਉਹ ਫੈਡਰਲ ਤੇ ਪ੍ਰੋਵਿੰਸ਼ੀਅਲ ਗਵਰਨਮੈਂਟਸ ਦਾ ਚੱਲ ਰਿਹਾ, ਜਿਹੜਾ ਇਹਨਾਂ ਨੂੰ ਜਿਹੜੇ ਐਨਰਜੀ ਕੋਡ ਦੇ ਨਵੀਂ ਚੀਜ਼ ਲਿਆ ਕੇ ਟੰਗਤੀ ਆ ਡਿਵੈਲਪਰਸ ਦੇ ਉੱਪਰ, ਉਹਨੂੰ ਐਨਰਜੀ ਕੋਡ 4 ਲੈਵਲ ਤੇ ਜਾਣਾ, 3 2 ਤੇ ਜਾਣਾ, 3 ਤੇ ਜਾਣਾ, 2 ਤੇ 1 ਤੇ ਆਉਣ ਨਾਲ, ਉਹਦੇ ਨਾਲ ਇਹ ਨਹੀਂ ਸਮਝ ਰਹੀ ਕਿ ਡਿਵੈਲਪਰ ਦੇ ਉੱਤੇ ਕਿੰਨਾ ਬੋਝ ਪੈ ਰਿਹਾ। ਡਿਵੈਲਪਰ ਦੀ ਕਾਸਟ ਉਦੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਡਿਪੋਜ਼ਿਟ ਦੇ ਦਿੰਦਾ। ਜੇ ਉਹ ਹਾਈ ਰਾਈਜ਼ ਬਿਲਡਿੰਗ ਆ, ਉਹਦਾ ਡਿਪੋਜ਼ਿਟ ਦੇਤਾ ਉਹਨਾਂ ਨੇ, ਤਾਂ ਉਸ ਤੋਂ ਬਾਅਦ ਉਹਦੀ ਕਾਸਟ ਤਕਰੀਬਨ 5 ਸਾਲ ਚੱਲੀ ਜਾਂਦੀ ਹੈ। 5 ਸਾਲ ਦਾ ਇੰਟਰਸਟ ਆ, 5 ਸਾਲ ਦੇ ਉਹਦੀ ਕਿੰਨੇ ਲੋਕਾਂ ਨੂੰ ਪੇਮੈਂਟਸ ਨੇ, ਕਿੰਨੇ ਟ੍ਰੇਡਸ ਨੂੰ, ਕਿੰਨੇ ਸਪਲਾਇਰਸ ਨੂੰ, ਸਾਰਾ ਕੁਛ ਆ। ਆਬਵੀਅਸਲੀ ਉਹਨੇ 5 ਸਾਲਾਂ 'ਚ ਉਹ ਸਾਰੇ ਕੋਡਸ ਨੂੰ ਮੀਟ ਕਰਨਾ। ਜਦੋਂ ਕੋਡਸ ਨੂੰ ਮੀਟ ਕਰਦੇ ਆ, ਕੋਡਸ ਨੂੰ ਮੀਟ ਕਰਨ ਲਈ ਤੁਹਾਡੀ ਕਾਸਟ ਵੱਧਦੀ ਆ। ਥੋੜੀ ਐ ਨਹੀਂ ਥੋੜੀ, ਸਿਗਨੀਫੀਕੈਂਟਲੀ ਕਾਸਟ ਵੱਧ ਜਾਂਦੀ ਆ। ਕਿਤੇ ਤੁਸੀਂ 2x4 ਦੇ ਫਰੇਮ ਨਾਲ ਵੀ ਚੱਲ ਰਿਹਾ ਸੀਗਾ ਇੰਨੇ ਸਾਲ, 2x6 ਤੇ 2x8 ਦਾ ਫਰੇਮ ਆ ਗਿਆ, ਉਹਦੇ ਨਾਲ ਇਨਸੂਲੇਸ਼ਨ ਦੀ ਕਾਸਟ ਵੱਧਦੀ ਆ, ਉਹ ਨਾਲ ਲੰਬਰ ਦੀ ਕਾਸਟ ਵੱਧਦੀ ਆ, ਉਹਦੇ ਨਾਲ ਵਿੰਡੋਜ਼ ਦੀ ਕਾਸਟ ਵੱਧਦੀ ਆ, ਕਿਉਂਕਿ ਹਰ ਚੀਜ਼ ਵੱਡੀ ਤੇ ਉਹਨੂੰ ਆਪਾਂ ਨੂੰ ਮੀਟ ਕਰਨਾ ਪੈਂਦਾ ਹਰ ਚੀਜ਼। ਉਹਨੇ ਹੁਣ ਡਿਵੈਲਪਰ ਨੇ ਆਪਣੇ ਕੋਲੋਂ ਤਾਂ ਕੁਝ ਦੇਣਾ ਨਹੀਂ। ਉਹਨੇ ਵੀ ਕਿਉਂਕਿ ਬਿਜ਼ਨਸ ਦੇ ਵਿੱਚ ਆ ਨਾ, ਉਹ ਬਿਜ਼ਨਸ ਕਰਦੇ ਨੇ ਇਹ, ਉਹਨਾਂ ਨੂੰ ਜੇ ਚਾਰ ਪੈਸੇ ਨਹੀਂ ਬਣਨਗੇ, ਉਹ ਅਗਲਾ ਪ੍ਰੋਜੈਕਟ ਨਹੀਂ ਕਰਨਗੇ। ਹੁਣ ਦੀ ਜਿਹੜੀ ਰਿਪੋਰਟ ਆ ਪਰਸੋਂ ਚੌਥੇ ਤੋਂ, ਜੇ ਤੁਸੀਂ ਵੀ ਪੜ੍ਹੀ ਹੋਣੀ ਆ, ਵੀ ਆਪਣੇ ਤਿੰਨ ਸ਼ਹਿਰਾਂ ਦੇ ਵਿੱਚ, ਕੋਕਿਟਲਮ, ਬਰਨਬੀ ਤੇ ਸਰੀ ਦੇ ਵਿੱਚ ਤਕਰੀਬਨ 2500 ਤੋਂ ਵੱਧ ਯੂਨਿਟ ਬਣ ਕੇ ਤਿਆਰ ਹੋਏ ਪਏ ਆ ਕੌਂਡੋਜ਼ ਦੇ, ਜਿਹਨੂੰ ਕੋਈ ਦੇਖਣ ਨਹੀਂ ਆ ਰਿਹਾ। ਹੁਣ ਜਿਹਨੂੰ ਕੋਈ ਦੇਖਣ ਨਹੀਂ ਆ ਰਿਹਾ, ਉਹਦੀ ਪਰ ਕਾਸਟ ਆ, ਕਿਉਂਕਿ ਜਿੰਨਾ ਜਦੋਂ ਤੁਸੀਂ ਦੇਖਣ ਨਹੀਂ ਆ ਰਹੇ, ਉਹਦੇ ਨਾਲ ਸਸਤਾ ਨਹੀਂ ਹੋ ਰਿਹਾ, ਉਹ ਡਿਵੈਲਪਰ ਨੂੰ ਹੋਰ ਮਹਿੰਗਾ ਹੋ ਰਿਹਾ। ਉਹ ਸਮਝਣ ਦੀ ਜ਼ਰੂਰਤ ਆ। ਹਾਂ, ਤੁਸੀਂ ਐਨਰਜੀ ਕੋਡਸ ਲੈ ਕੇ ਆਓ, ਗਵਰਨਮੈਂਟ ਲੈ ਕੇ ਆਵੇ ਐਨਰਜੀ ਕੋਡ, ਕੋਈ ਇਸ਼ੂ ਨਹੀਂ, ਪਰ ਉਹਦੇ ਨਾਲ ਤੁਸੀਂ ਡਿਵੈਲਪਰ ਨੂੰ ਪਹਿਲਾਂ ਕੋਈ ਰਾਹਤ ਦਿਓ, ਉਹਨੂੰ ਸਬਸਿਡੀ ਦਿਵੋ, ਉਹਨੂੰ ਕੁਛ, ਉਹਨੂੰ ਬਾਕੀ ਜਿਹੜੇ ਸਪਲਾਈਜ਼ ਨੇ, ਜਿਹੜਾ ਮਟੀਰੀਅਲ ਆ, ਉਹਦੇ ਉੱਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨੂੰ ਸਸਤਾ ਕਰੋ ਨਾ। ਜੇ ਸਸਤਾ ਨਹੀਂ ਕਰੋਗੇ, ਡਿਵੈਲਪਰ ਦੀ ਤਾਂ ਕਾਸਟ ਆ ਰਹੀ ਆ, ਉਹਨੇ ਤਾਂ ਹੁਣ ਕਿਤੋਂ ਕਲੈਕਟ ਕਰਨੀ ਆ ਨਾ।
ਸੋ ਗਵਰਨਮੈਂਟ ਨੂੰ ਜੇ ਐਨਰਜੀ ਕੋਡ ਰੱਖਦੇ ਆ ਤਾਂ ਇਹਨਾਂ ਨੂੰ ਕੋਈ ਬੀ ਪਲਾਨ ਲਿਆ ਕੇ ਪਹਿਲਾਂ ਡਿਵੈਲਪਰ, ਜੇ ਡਿਵੈਲਪਰ ਸੌਖਾ ਹੋਊਗਾ, ਆਬਵੀਅਸਲੀ ਉਹ ਚੀਜ਼ ਵੀ ਤੁਹਾਨੂੰ ਸਸਤੀ ਬਣਾ ਕੇ ਦੇ ਦੂਗਾ। ਸੋ ਇਹ ਇੱਕ ਹਰ ਚੀਜ਼ ਰਲ ਗੱਡ ਜਿਹਾ ਆ ਤੇ ਗਵਰਨਮੈਂਟ ਦਾ ਕਾਫੀ ਵੱਡਾ ਯੋਗਦਾਨ ਆ, ਹੋਊਗਾ ਵੀ, ਹੋਣਾ ਚਾਹੀਦਾ ਵੀ ਆ। ਤੇ ਮੈਂ ਤਾਂ ਬਹੁਤ ਸਟਰੋਂਗਲੀ ਇਹਨੂੰ ਐਡਵੋਕੇਟ ਕਰਦਾ ਕਿ ਗਵਰਨਮੈਂਟ ਨੂੰ ਇਹਦੇ ਵਿੱਚ ਆ ਕੇ ਜੇ ਤੁਸੀਂ ਐਨਰਜੀ ਕੋਡਸ ਦੇ ਕੋਈ ਵੀ ਚੀਜ਼ ਇੱਥੇ ਲਾਗੂ ਕਰਾਉਣੇ ਹੋ ਤਾਂ ਫਿਰ ਨਾਲ ਤੁਸੀਂ ਰਾਹਤ ਵੀ ਦਿਓ, ਕਿਉਂਕਿ ਤੁਸੀਂ ਆਮ ਆਮ ਲੋਕ ਤਾਂ ਕਹਿੰਦੇ ਨਹੀਂ ਸਾਨੂੰ ਆਹ ਕੁਛ ਚਾਹੀਦਾ। ਗਵਰਨਮੈਂਟ ਦੀਆਂ ਪਾਲਿਸੀਜ਼ ਨੇ, ਜੇ ਪਾਲਿਸੀਜ਼ ਨੇ ਮੀਟ ਕਰਾਉਣੀਆਂ ਨੇ ਤਾਂ ਫਿਰ ਉਹਨਾਂ ਨੂੰ ਸਬਸਿਡੀ ਦੇ ਜਾਂ ਗਵਰਨਮੈਂਟ ਦਾ ਕੋਈ ਰੇਟ ਸੈੱਟ ਹੋਣ ਵੀ ਆਹ ਡਰਾਈਵਾਲ ਇੰਨੇ ਦੀ ਮਿਲੂਗੀ ਤੁਹਾਨੂੰ, ਇਨਸੂਲੇਸ਼ਨ ਇੰਨੇ ਦੀ ਮਿਲੂਗੀ, ਲੰਬਰ ਤੁਹਾਨੂੰ ਇਹ ਤੋਂ ਵੱਧ ਨਹੀਂ ਹੋਊਗਾ। ਆਹ ਕਿਸੇ ਚੀਜ਼ 'ਤੇ ਆ ਕੇ ਉਹਨਾਂ ਨੂੰ ਕੋਈ ਕਿਤੇ ਕਿਸੇ ਪੁਆਇੰਟ 'ਤੇ ਆ ਕੇ ਉਹਨੂੰ ਵੀ ਤਾਂ ਦਿਲਾਸਾ ਮਿਲੇ ਨਾ। ਕੋਈ 5 ਸਾਲਾਂ ਵਿੱਚ ਚੀਜ਼ਾਂ ਬਹੁਤ
ਮੈਂ ਮਾਫ ਕਰਨਾ, ਤੁਹਾਨੂੰ ਵਿੱਚੋਂ ਟੋਕ ਦਿੱਤਾ। ਆਪਾਂ ਜਦੋਂ ਲਾਸਟ ਟਾਈਮ ਵੀ ਗੱਲ ਕੀਤੀ ਸੀਗੀ ਮਾਰਕੀਟ ਦੇ ਬਾਰੇ ਤੇ ਉਦੋਂ ਜੌਬ ਦੀ ਗੱਲ ਕੀਤੀ ਕਿ ਜੌਬ ਹੋਏਗੀ ਤੇ ਉਹ ਚੀਜ਼ਾਂ ਜਿਹੜੀਆਂ ਚੱਲਣਗੀਆਂ, ਨਾਲ ਸਾਰੀਆਂ ਚੀਜ਼ਾਂ ਘੁੰਮਣਗੀਆਂ, ਪੈਸੇ ਦਾ ਫਲੋ ਜਿਹੜਾ ਉਹ ਬਣਦਾ। ਸੋ ਜੌਬ ਦੀ ਵੀ ਜਦੋਂ ਗੱਲ ਕਰ ਲੈਂਦੇ ਆਪਾਂ ਤੇ ਨਾਲ real estate ਦੀ ਵੀ, ਦੋਨੋਂ ਚੀਜ਼ਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ। ਤੇ ਇੱਥੇ ਸਰਕਾਰ ਜਦੋਂ ਤੁਸੀਂ ਸਬਸਿਡਾਈਜ਼ ਕਰਨ ਦੀ ਵੀ ਗੱਲ ਕਰਦੇ ਹੋ ਨਾਲ, ਇਹ ਤਿੰਨੇ ਚੀਜ਼ਾਂ ਮੈਂ ਲਿੰਕ ਕਰਕੇ ਦੇਖਦਾ ਪਿਆ ਕਿ ਇੰਡਸਟਰੀ ਨੂੰ ਸਬਸਿਡਾਈਜ਼ ਕੀਤਾ। ਤੁਸੀਂ ਕਿਹਾ ਜੀ ਮਾਰਕੀਟ, real estate ਮਾਰਕੀਟ ਤੇ ਬਿਜ਼ਨਸ, ਲਾਸਟ ਇੰਟਰਵਿਊ ਦੇ ਵਿੱਚ ਤੁਸੀਂ ਕਿਹਾ ਸੀਗਾ ਦੋਨੋਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ, ਦੋਨਾਂ ਨੂੰ ਜੇ ਪੈਰਲਲ ਲੈ ਕੇ ਚੱਲੋਗੇ ਫਿਰ ਤੁਹਾਡੀ ਇਕਨੋਮੀ ਠੀਕ ਹੋਏਗੀ। ਤੁਸੀਂ ਇੰਡਸਟਰੀ ਨੂੰ ਸਬਸਿਡਾਈਜ਼ ਕਰ ਰਹੇ ਹੋ, ਇਸ ਵੇਲੇ ਦਿੱਤੀ ਜਾ ਰਹੀ ਹੈ ਸਬਸਿਡੀ ਬਹੁਤ ਸਾਰੇ ਇੰਡਸਟਰੀ ਨੂੰ?
ਨਹੀਂ ਜੀ,
ਨਹੀਂ ਦਿੱਤੀ ਜਾ ਰਹੀ। ਐਲਾਨ ਕੀਤੇ ਜਾ ਰਿਹਾ, ਕੁਝ ਪ੍ਰੋਜੈਕਟ ਲਿਆਂਦੇ ਜਾ ਰਿਹਾ?
ਹਜੇ ਤਾਂ ਹਰ ਚੀਜ਼ ਕਿਤਾਬਾਂ 'ਚ ਆ, ਹਜੇ ਤਾਂ ਅਨਾਉਂਸਮੈਂਟਸ ਨੇ, ਕਿਉਂਕਿ ਹਜੇ ਕੋਈ ਵੀ ਚੀਜ਼ ਕਿਸੇ ਲੈਵਲ ਤੇ ਨਹੀਂ ਆ ਰਹੀ ਕਿਤੇ ਵੀ। ਹੁਣ ਵੀ ਕਾਰਨੀ ਸਾਹਿਬ ਅੱਜ ਵੀ ਉਹਨਾਂ ਨੇ ਸੋਮਵਾਰ ਨੂੰ ਫੇਰ ਜਾਣਾ ਆ ਟੈਰਿਫ ਮਿਲਣ ਵਾਸਤੇ ਟਰੰਪ ਨੂੰ। ਸੋ ਜਿੰਨੀ ਦੇਰ ਫੈਡਰਲ ਗਵਰਨਮੈਂਟ ਦਾ ਆਪਣੀ ਸਟੇਬਿਲਿਟੀ ਨਹੀਂ ਹੁੰਦੀ, ਉਨੀ ਦੇਰ ਉਹ ਆਪਾਂ ਨੂੰ ਕੀ ਦੇਣਗੇ? ਕਿਉਂਕਿ ਉਹਨਾਂ ਨੂੰ ਆਪ ਹੀ ਨਹੀਂ ਪਤਾ ਉਹਨਾਂ ਕੋਲ ਕੀ ਦੇਣ ਨੂੰ ਆ। ਜੇ ਉਹਨਾਂ ਐਲਾਨ ਵੀ ਕੀਤਾ 26 ਬਿਲੀਅਨ ਡਾਲਰ ਦਾ ਹਾਊਸਿੰਗ ਦਾ, ਉਹ ਹਾਊਸਿੰਗ ਹੈ ਆਪਣੀ ਆ ਹਾਊਸਿੰਗ ਨਹੀਂ ਹੋਣੀ, ਉਹ ਹਾਊਸਿੰਗ ਦੇ ਮੋਡੂਲਰ ਹੋਮਸ ਹੋਣਗੇ, ਉਹੋ ਜਿਹਾ ਇੱਕ ਡਿਫਰੈਂਟ ਤਰੀਕੇ ਦੇ ਘਰ ਬਣਨੇ ਆ। ਉਹਦਾ ਬੈਨੀਫਿਟ ਹੋਊਗਾ ਪਰ ਬਹੁਤ ਥੋੜ੍ਹੇ ਲੋਕਾਂ ਨੂੰ ਹੋਊਗਾ। ਉਹਦਾ ਕੀ ਤੁਹਾਨੂੰ ਮੈਨੂੰ ਕੋਈ ਬੈਨੀਫਿਟ ਹੋਊਗਾ? ਨਹੀਂ। ਕੀ ਜਿਹੜੇ ਹੁਣ ਕਰੰਟ ਡਿਵੈਲਪਰਸ ਨੇ, ਜਿਹੜੇ ਆਲਰੇਡੀ ਇੰਨੇ ਰਫ ਟਾਈਮ ਚੋਂ ਲੰਘ ਰਹੇ ਨੇ, ਇਹਨਾਂ ਨੂੰ ਅੱਜ ਕੋਈ ਫਾਇਦਾ ਹੋਊਗਾ? ਨਹੀਂ। ਸੋ ਇਹਦਾ ਬਹੁਤ ਕੋਈ ਅੱਜ ਕੋਈ ਤੁਸੀਂ ਪਾਲਿਸੀ ਅਨਾਉਂਸ ਹੁੰਦੀ ਆ ਤਾਂ ਉਹਨੂੰ ਐਕਟਿਵ ਹੋਣ ਨੂੰ, ਉਹਨੂੰ ਇੱਕ ਫਾਰਮੈਟ 'ਚ ਆਉਣ ਨੂੰ, ਸਾਰਾ ਕੁਝ ਕਰਨ ਨੂੰ ਸਾਲ ਡੇਢ ਸਾਲ ਲੱਗ ਜਾਂਦਾ ਹੈ। ਜਦੋਂ ਤੱਕ ਸਾਲ ਡੇਢ ਸਾਲ ਤੱਕ ਕੀ ਸਾਡੇ ਕੋਲ ਸਰਵਾਈਵਲ ਹੈਗਾ? ਜੇ ਸਾਲ ਡੇਢ ਤੱਕ ਤਾਂ ਸਰਵਾਈਵਲ ਹੈ ਨਹੀਂਗਾ ਤਾਂ ਅੱਗੇ ਕੌਣ ਕੋਈ ਚੰਗੇ ਡਿਵੈਲਪਰਸ ਦੁਬਾਰਾ ਹੱਥ ਪਾਉਣਗੇ ਇਹ ਚੀਜ਼ ਨੂੰ? ਨਹੀਂ। ਫਿਰ ਤੁਹਾਨੂੰ ਕੀ ਲੱਗਦਾ ਕਿ ਐਨਰਜੀ ਕੋਡ ਆ ਜਾਂ ਸਾਰੀ ਚੀਜ਼ਾਂ ਨਾਲ ਹਾਊਸਿੰਗ ਕ੍ਰਾਈਸਿਸ ਘਟੂਗਾ? ਨਹੀਂ, ਇਹ ਹਰ ਚੀਜ਼ ਵਧੂਗੀ।
ਕ੍ਰਾਈਸਿਸ ਵੀ ਵਧੂਗੀ, ਪ੍ਰਾਈਸਾਂ ਵੀ ਵਧਣਗੀਆਂ। ਜੇ ਤੁਹਾਡੀ ਤਨਖਾਹ, ਤੁਹਾਡੀ ਬੇਸ ਨਹੀਂ ਤੁਹਾਡੀ ਸਪੋਰਟ ਕਰ ਰਹੀ ਕਿਸੇ ਚੀਜ਼ ਨੂੰ, ਤਾਂ ਉਹ ਤਾਂ ਉਹਦੇ 'ਚ ਤਾਂ ਕੋਈ ਬਹੁਤ ਵੱਡੀ ਐ ਤਾਂ ਹੈ ਨਹੀਂ ਕਿ ਵੀ ਤੁਹਾਨੂੰ ਇਕਨੋਮਿਸਟ ਹੋਣਾ ਪੈਣਾ। ਹਨਾ, ਜੇ ਤੁਹਾਡੀ ਪੇਮੈਂਟ 3000 ਆ, ਤੁਹਾਡੀ ਇਨਕਮ ਵੀ 3000 ਆ, ਰੋਟੀ ਕਿੱਥੋਂ ਖਾਣੀ? ਬੱਚਿਆਂ ਨੂੰ ਕਿੱਥੇ ਕੀ ਦੇ ਦੋਗੇ ਤੁਸੀਂ, ਹਨਾ? ਸੋ ਉਹਦੇ ਲਈ ਤੁਹਾਨੂੰ ਤਾਂ ਹੀ ਜਦੋਂ ਤੁਹਾਨੂੰ ਕੁਆਲੀਫਾਈ ਕਰਦੇ ਨੇ ਮਾਰਗੇਜ ਵਾਸਤੇ ਜਾਂ ਕਿਸੇ ਉਹ ਚੀਜ਼ਾਂ ਨੂੰ ਮਾਈਨਸ ਕਰਦੇ ਵਿੱਚੋਂ, ਹੁਣ ਪਤਾ ਵੀ ਇਹ ਜ਼ਰੂਰਤਾਂ ਨੇ ਹਰ ਰੋਜ਼ ਦੀਆਂ ਬੰਦੇ ਦੀਆਂ, ਇਹ ਕਾਰ ਵੀ ਰੱਖਣੀ ਆ, ਤੇਲ ਵੀ ਪਾਉਣਾ, ਘਰ ਵੀ, ਇੰਸ਼ੋਰੈਂਸ, ਸਾਰਾ ਕੁਛ। ਉਦੋਂ ਬਾਅਦ ਜਾ ਕੇ ਦੇਖਦੇ ਆ ਇੰਨਾ ਕੁ ਇਹਦੇ ਕੋਲ ਬੈਲੈਂਸ ਹੁੰਦਾ, ਉਹਦੇ ਹਿਸਾਬ ਨਾਲ ਆਪਣੀ ਪੇਮੈਂਟ ਬਣੂਗੀ। ਸੋ ਉਹ ਪੇਮੈਂਟਸ ਉਵੇਂ ਉਹਨਾਂ ਨੂੰ ਪਹਿਲਾਂ ਉਸ ਫਾਰਮੂਲੇ ਦੇ ਵਿੱਚ ਪਾ ਕੇ ਹੀ ਬੰਦਾ ਕੁਆਲੀਫਾਈ ਹੁੰਦਾ, ਪਰ ਹੁਣ ਕੁਆਲੀਫਾਈ ਨਹੀਂ ਹੋ ਰਿਹਾ। ਹੁਣ ਕੁਆਲੀਫਾਈ ਜੇ ਹੋਣਾ ਤਾਂ ਤੁਹਾਡੀ ਤਨਖਾਹ ਵਧੂਗੀ। ਤਨਖਾਹ ਜੇ ਜਾਂ ਤਨਖਾਹ ਵਧੇ ਜਾਂ ਘਰਾਂ ਦੀਆਂ ਪ੍ਰਾਈਸਾਂ ਘਟਣ, ਫਿਰ ਜਾ ਕੇ ਕੋਈ ਚੀਜ਼ ਵਿਚਾਲੇ ਬੈਲੈਂਸ ਹੋਊਗੀ।
ਤਨਖਾਹ ਵੀ ਤਾਂ ਵਧੂਗੀ ਜੇ ਬਿਜ਼ਨਸ ਚੱਲਦਾ ਹੋਏਗਾ। ਬਿਜ਼ਨਸ ਵਾਲੇ ਨੇ ਤਨਖਾਹ ਦੇਣੀ ਆ ਤੁਹਾਨੂੰ, ਉਹ ਪਹਿਲਾਂ ਜਿਹੜਾ ਡੁੱਬਿਆ। ਪਰ ਇਹਦੇ ਵਿੱਚ ਸਵਾਲ ਇੱਕ ਹੋਰ ਇਹ ਜੱਜ ਸਾਹਿਬ ਉੱਠ ਜਾਂਦਾ ਆ ਕਿ ਆਪਾਂ ਜਿੰਨੀ ਵਾਰੀ ਗੱਲ ਕਰਦੇ ਆ, ਉਨੀ ਵਾਰੀ ਗੱਲ ਕਰਦੇ ਟੈਰਿਫਸ ਦੀ, ਕਿ ਟੈਰਿਫਸ ਦਾ ਕਰਕੇ ਆ ਹੋ ਗਿਆ, ਟੈਰਿਫਸ ਦਾ ਕਰਕੇ। ਕੀ ਟੈਰਿਫਸ ਲੱਗਣ ਤੋਂ ਪਹਿਲਾਂ ਕੈਨੇਡਾ ਦੀ ਇਕਨੋਮੀ ਬਹੁਤ ਵਧੀਆ ਸੀਗੀ? ਕੀ ਮਾਰਕੀਟ ਜਿਹੜੀ ਆ, real estate market, tariffs ਤੋਂ ਪਹਿਲਾਂ ਬਹੁਤ ਬਿਹਤਰ ਚੱਲ ਰਿਹਾ ਸੀਗਾ, ਜਾਂ ਪਰਿਸਥਿਤੀਆਂ ਪਹਿਲਾਂ ਹੀ ਖਰਾਬ ਸੀਗੀਆਂ ਤੇ ਕੋਹੜ 'ਚ ਖਾਜ ਵਾਲਾ ਕੰਮ ਹੋ ਗਿਆ ਟੈਰਿਫ ਦੇ ਨਾਲ?
ਬਿਲਕੁਲ ਨਹੀਂ, ਤੁਹਾਡਾ ਬਹੁਤ ਸੋਹਣਾ ਕੁਐਸਚਨ ਹੈ ਇਹ ਕਿ ਉਸ ਤੋਂ ਪਹਿਲਾਂ ਇੰਟਰਸਟ ਰੇਟ ਇੱਕਦਮ ਜਿਹੜੇ ਇਹਨਾਂ ਨੇ ਵਧਾਏ, ਇੱਕਦਮ ਇੰਟਰਸਟ ਰੇਟ ਵਧਾਇਆ ਕਿ ਤੁਸੀਂ ਪਹਿਲਾਂ ਇੰਟਰਸਟ ਰੇਟ ਬਹੁਤ ਲੋ ਤੇ ਹੋਈ ਹੈ। ਆਲਦੋ ਆਪਾਂ ਨੂੰ, ਵੀ are not economist, ਸੋ ਆਪਾਂ ਨੂੰ ਪਤਾ ਨਹੀਂ ਵੀ ਉਹਦੇ ਜਿਹੜੇ ਬੈਂਕਰਸ ਨੇ ਜਾਂ ਜਿਹੜੇ ਉੱਥੇ ਇਕਨੋਮਿਸਟ ਬੈਠੇ ਆ, ਉਹਨਾਂ ਦੀਆਂ ਕੈਲਕੂਲੇਸ਼ਨਸ ਕਿਵੇਂ ਚੱਲਦੀਆਂ। ਪਰ ਪਹਿਲੋਂ ਤੁਸੀਂ ਪੈਸਾ ਦੇ ਰਹੇ ਹੋ ਅੰਡਰ 2%, ਹਨਾ, 2% ਤੋਂ 1.9 ਤੇ, 1.5 ਤੇ, 1.4 ਤੇ, ਆਲ ਆਫ ਸਡਨ ਤੁਸੀਂ 3 ਤੇ ਚਲੇ ਗਏ, ਆਲ ਆਫ 4.5 ਤੇ ਚਲੇ ਗਏ, ਔਰ 5 ਤੇ, 7 ਤੇ। ਜੇ ਤੁਹਾਡਾ 1.5% ਜਾਂ 2% ਨਾਲ ਤੁਹਾਡੀ ਪੇਮੈਂਟ ਜਿਹੜੀ ਆ ਉਹ ਬਣਦੀ ਆ $3000 ਜਾਂ $2000, ਜਦੋਂ 3 ਹੋ ਗਿਆ ਤਾਂ 4000 ਬਣ ਜਾਣੀ ਤੇ ਜਦੋਂ ਵੱਧ ਗਿਆ ਤਾਂ 5 ਬਣ ਜਾਣੀ।
ਬਿਲਕੁਲ।
ਅੱਗੇ ਕੀ ਹੁੰਦਾ, 60-40 ਦੀ ਰੇਸ਼ੋ ਜੀ ਰਹਿ ਜਾਂਦੀ ਹੈ, 70-30, 60-40 ਰੇਸ਼ੋ, ਵੀ ਆਪਾਂ ਜਦੋਂ ਪੇਮੈਂਟ ਦਿੰਦੇ ਹੁੰਦੇ ਆ ਕਿ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਪੇਮੈਂਟਸ ਦੇਣੀਆਂ, ਉਦੋਂ ਤਾਂ ਇਹ ਹੁੰਦਾ ਕਿ ਆਪਾਂ ਆਲਮੋਸਟ 90-10 ਦੀ ਰੇਸ਼ੋ ਹੁੰਦੀ, 90% ਇੰਟਰਸਟ ਜਾਂਦਾ ਹੈ, 10% ਤੁਹਾਡਾ ਪ੍ਰਿੰਸੀਪਲ ਲੈ ਰਿਹਾ ਹੁੰਦਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕੀ ਹੁੰਦਾ ਕਿ 3 ਕੁ ਸਾਲਾਂ ਦੇ ਬਾਅਦ ਤੁਹਾਡਾ 20 ਹੋ ਗਿਆ, ਫਿਰ 30% ਪ੍ਰਿੰਸੀਪਲ ਜਾਣ ਲੱਗ ਗਿਆ, ਪੰਜਵੇਂ ਸਾਲ ਜਾ ਕੇ 40 ਕੁ ਹੋ ਜਾਂਦਾ ਨੇ। ਫਿਰ ਤੁਸੀਂ ਰੀਨਿਊ ਕਰਾ ਲੈਂਦੇ ਹੋ। ਹੁਣ ਇਹ ਹੋ ਗਿਆ ਕਿ ਜਦੋਂ ਇੰਟਰਸਟ ਰੇਟ ਹੀ ਇੰਨਾ ਵੱਧ ਗਿਆ, ਪ੍ਰਿੰਸੀਪਲ ਤਾਂ ਕਿਤੇ ਉਤਰ ਹੀ ਨਹੀਂ ਰਿਹਾ। ਅੱਗੇ ਹੁੰਦਾ ਸੀ ਆਪਾਂ ਕਿਰਾਇਆ ਦਿੰਦੇ ਹਾਂ, ਚਲੋ ਕਿਰਾਇਆ ਜਿਹੜਾ ਦਿੰਦੇ ਹਾਂ ਉਹ ਕਨਸੈਪਟ ਸੀ, ਕਿਰਾਇਆ ਦਿੰਦੇ ਹਾਂ ਆਪਾਂ, ਉਹ ਕਿਸੇ ਦਾ ਆਪਾਂ ਕਰਜ਼ਾ ਲਾਹ ਰਹੇ ਹਾਂ। ਹੁਣ ਜਦੋਂ ਆਪਾਂ ਕਿਰਾਇਆ ਦਿੰਦੇ ਹਾਂ, ਕਿਰਾਇਆ ਦੇ ਕੇ ਆਪਾਂ ਕੋਈ 5 ਲੱਖ ਲਿਆ ਹੋਇਆ ਆਪਾਂ, ਉਹ 5 ਲੱਖ ਡਾਲਰ ਤਾਂ ਉੱਥੇ ਹੀ ਖੜਾ ਤੁਹਾਡਾ। ਉਹਦਾ ਤਾਂ ਤੁਸੀਂ ਸਿਰਫ ਪੇਮੈਂਟਾਂ ਦੇ ਰਹੇ ਹੋ।
ਬਿਲਕੁਲ।
ਜੋ ਤੁਸੀਂ ਉਹਦੇ ਪੇਮੈਂਟਾਂ ਦੇ ਕੇ ਤੁਹਾਡੇ ਪੱਲੇ ਪਹਿਲਾਂ ਹੁੰਦਾ ਸੀ ਚਲੋ ਕੁਛ ਨਾ ਕੁਛ ਮੂਲ ਵੀ ਉਤਰੂਗਾ, ਹੁਣ ਉਹ ਮੂਲ ਨਹੀਂ ਉਤਰ ਰਿਹਾ, ਹੁਣ ਤਾਂ ਇਕੱਲੀਆਂ ਪੇਮੈਂਟਾਂ ਹੀ ਜਾ ਰਹੀਆਂ ਨੇ। ਤੇ ਉਹ ਕਿੰਨਾ ਚਿਰ ਬੰਦਾ ਸਰਵਾਈਵ ਕਰੂਗਾ?
ਹਰ ਮਹੀਨੇ ਤੁਹਾਨੂੰ ਅਨਐਕਸਪੈਕਟਡ ਸੀ, ਇਸ ਮਹੀਨੇ ਤੁਹਾਡੀ 4000 ਪੇਮੈਂਟ ਜਾ ਰਹੀ ਹੈ, ਅਗਲੇ ਮਹੀਨੇ ਉਹ 5 ਹੋ ਗਈ। ਉਹ ਇੱਕ ਮਹੀਨੇ 'ਚ $1000 ਐਕਸਟਰਾ ਆਉਣਾ ਕਿੱਥੋਂ? ਲੋਕਾਂ ਨੇ ਲਾਈਨ ਆਫ ਕ੍ਰੈਡਿਟਸ ਵੀ ਚੱਕ ਲਈਆਂ, ਆਪਣੇ ਹੋਰ ਰਿਸੋਰਸ ਯੂਜ਼ ਕਰ ਲਏ, ਗਰੋਸਰੀ ਘਟਾ ਲਈ, ਟਰੈਵਲਿੰਗ ਘਟਾ ਲਈ, ਵਕੇਸ਼ਨ ਘਟਾ ਲਿਆ, ਬਾਹਰ ਖਾਣਾ ਦਾਣਾ ਸਭ ਘਟਾ ਲਿਆ। ਕਿੱਥੋਂ ਕਿੱਥੋਂ ਕੱਟ ਕਰ ਲਓਗੇ ਤੁਸੀਂ? ਸੋ ਇਸ ਕਰਕੇ ਮਾਰਕੀਟ ਪਹਿਲੋਂ ਹੀ ਬਹੁਤ ਸਟ੍ਰੈਸ ਚੋਂ ਲੰਘ ਰਹੀ ਸੀ ਤੇ ਉਹ ਹੁਣ ਜਿਹੜੀ ਮੂਹਰੇ ਵਾਲਾ ਕੌਨਫੀਡੈਂਸ ਆ ਯੂਐਸ ਨੇ ਕਰਤਾ, ਉਹਦੇ ਨਾਲ ਹੋਰ ਟਰਬਲ ਦੇ ਵਿੱਚ ਆ ਗਏ।
ਬਹੁਤ ਸਾਰੀਆਂ ਚੀਜ਼ਾਂ ਨੇ ਤੇ ਇੱਕ ਇਹ ਵੀ ਹੋ ਸਕਦਾ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਜਿਸ ਤਰੀਕੇ ਨਾਲ ਤੁਸੀਂ ਸਬਸਿਡਾਈਜ਼ ਕਰਨ ਲਈ ਕਹਿੰਦੇ ਆ ਕਿ ਇਧਰਲੇ ਪਾਸੇ ਵੀ ਸਬਸਿਡਾਈਜ਼ ਕੀਤੀਆਂ ਜਾ ਸਕਦੀਆਂ ਨੇ ਚੀਜ਼ਾਂ, ਜਿਹੜਾ ਉਹ ਬੂਮ ਲਿਆ ਸਕਦੀਆਂ ਨੇ। ਪਰ ਕੁੱਲ ਮਿਲਾ ਕੇ ਵਿਸ਼ਵ ਪੱਧਰ ਦੀ ਜਦੋਂ ਇਕਨੋਮੀ ਦੀ ਵੀ ਆਪਾਂ ਨਾਲ ਗੱਲ ਕਰਦੇ ਹਾਂ, ਹਾਲਾਂਕਿ ਇਹ ਉਹਨਾਂ ਦਾ ਕੰਮ, ਅਰਥ ਸ਼ਾਸਤਰੀਆਂ ਦਾ ਕੰਮ ਆ, ਕਿ ਹਰ ਥਾਂ ਤੇ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਮਾਰਕੀਟ ਦੇ ਵਿੱਚ ਬੜੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਸਟਰਗਲ ਕਰ ਰਹੀਆਂ ਨੇ ਤੇ ਕੈਨੇਡਾ ਦੇ ਵਿੱਚ ਵੀ ਉਹੀ ਸਟਰਗਲ ਚੱਲਦੀ ਹੈ। ਤੇ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਫਿਰ ਆਨਾ ਬਹਾਨਾ ਜਿਹੜਾ ਉਹ ਲਾ ਦਿੱਤਾ ਜਾਂਦਾ ਜੀ, ਇਹ ਟੈਰਿਫਸ ਦਾ ਕਰਕੇ ਹੀ ਸਾਰਾ ਕੁਝ ਹੈ ਜੀ, ਟੈਰਿਫਸ ਦਾ ਕਰਕੇ ਸਾਰਾ ਕੁਝ ਹੈ, ਜਦ ਕਿ ਚੀਜ਼ਾਂ ਜਿਹੜੀਆਂ ਨੇ ਆਲ ਓਵਰ ਵਰਲਡ ਦੇ ਵਿੱਚ ਵੀ ਤੇ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਵੀ ਪਹਿਲਾਂ ਤੋਂ ਹੀ ਉਹ ਮੌਜੂਦ ਸੀਗੀਆਂ।
ਇਹ ਤਾਂ ਜਸਵੀਰ ਜੀ ਦੋ ਤਿੰਨ ਪਹਿਲੂ ਡਿਫਰੈਂਟ ਨੇ। ਇੱਕ ਤਾਂ ਹੈਗਾ ਜਿਹੜੀ ਇਨਸਟੇਬਿਲਿਟੀ ਹੈ ਹੁਣ ਦੁਨੀਆ ਭਰ ਦੇ ਵਿੱਚ, ਰਾਈਟ ਵਿੰਗ ਲੈਫਟ ਵਿੰਗ ਦਾ ਨਵਾਂ ਸਿਸਟਮ ਚੱਲ ਪਿਆ। ਉਹਦੇ ਨਾਲ ਜਿਹੜੀ ਸਟੇਬਿਲਿਟੀ ਆ ਇਨਸਟੇਬਲ ਹੋ ਗਈ ਆ। ਉਹ ਇਨਸਟੇਬਿਲਿਟੀ ਜਿਹੜੀ ਆ ਉਹ ਇੱਕ ਵੱਡਾ ਕਾਜ਼ ਬਣਦੀ ਆ ਹਰ ਚੀਜ਼ ਲਈ, ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਨਾਲ ਬਣਨਾ ਕੀ ਆ ਕੱਲ੍ਹ ਨੂੰ। ਕਿਸੇ ਵੀ ਮੁਲਕ 'ਚ ਦੇਖ ਲਓ, ਰਾਈਟ ਵਿੰਗ ਲੈਫਟ ਵਿੰਗ ਵਾਲਾ ਜਿਹੜਾ ਚੱਲ ਪਿਆ, ਬਹੁਤ ਲੋਕਾਂ ਨੂੰ ਪਤਾ ਨਹੀਂ ਰਾਈਟ ਵਿੰਗ ਕੀ ਆ, ਲੈਫਟ ਵਿੰਗ ਕੀ ਆ। ਸੋ ਚਲੋ ਉਹ ਆਪਣਾ ਵਿਸ਼ਾ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇਹ ਤਾਂ ਸਾਰੀ ਦੁਨੀਆ 'ਚ ਇਹ ਚੱਲਦਾ ਹੈ। ਦੂਸਰਾ ਹੈਗਾ ਜਿਹੜੀਆਂ ਗਰੋਸਰੀਜ਼ ਨੇ, ਇਹ ਬਹੁਤ ਮਹਿੰਗੀਆਂ ਹਨਾ। ਇਹ ਪਹਿਲਾਂ ਕੈਲੀਫੋਰਨੀਆ ਇਹ ਨੋਨ ਹੁੰਦਾ ਸੀ ਵੀ ਇੱਥੇ ਪ੍ਰੋਡਿਊਸ ਆਪ ਕਰਦੇ ਆ ਤੇ ਇਹ ਸਸਤਾ ਹੋਊ, ਪਰ ਹੁਣ ਉਹ ਸਾਡੇ ਕੈਨੇਡਾ ਨੂੰ ਵੀ ਮਹਿੰਗਾ ਹੋ ਗਿਆ ਉੱਥੇ ਕੰਮ, ਹੈ ਨਾ। ਸੋ ਇਹ ਚੀਜ਼ਾਂ ਤਾਂ ਤੀਜਾ ਇੰਡਸਟਰੀ ਕੋਈ ਵੀ ਹੈ ਜਿਹੜੀ, ਚਾਹੇ ਟਰੱਕਿੰਗ ਲਾ ਲਓ, ਚਾਹੇ ਉਹ ਮੈਨੂਫੈਕਚਰਿੰਗ ਲਾ ਲਓ ਜਾਂ ਕਿਤੇ ਵੀ ਆ, ਜਦੋਂ ਉੱਥੇ ਤੁਹਾਨੂੰ ਕੌਨਫੀਡੈਂਸ ਨਹੀਂ ਰਿਹਾ ਕਿ ਮੈਨੂੰ ਇੱਥੇ ਰਹਿਣ ਦੇਣਾ ਜਾਂ ਨਹੀਂ ਰਹਿਣ ਦੇਣਾ, ਤੁਸੀਂ every day, day to day ਤੁਸੀਂ ਇੱਕ ਸਿਸਟਮ 'ਚ ਡਰ ਦੇ ਮਾਹੌਲ ਦੇ ਵਿੱਚ ਜਿਉ ਰਹੇ ਹੋ। ਸੋ ਡਰ ਦੇ ਮਾਹੌਲ ਦੇ ਜੋ ਆਪਾਂ ਜਿਉਂਦੇ ਹਾਂ ਤਾਂ ਫਿਰ ਉਹਦੇ 'ਚ ਪ੍ਰੋਗਰੈਸ ਨਹੀਂ ਹੁੰਦੀ। ਉਹਦੇ 'ਚ ਤਾਂ ਇੱਕ ਹੁੰਦਾ ਵੀ ਮੈਂ ਅੱਜ ਸਾਹ ਲੈ ਲਿਆ, ਜਿਵੇਂ ਗਾਜ਼ਾ 'ਚ ਹੋ ਰਿਹਾ। ਗਾਜ਼ਾ ਦਾ ਆਪਾਂ ਨੂੰ ਨਹੀਂ ਪਤਾ ਅੱਜ ਉਹ ਬੱਚੇ ਜਿਹੜੇ ਨੇ ਜਾਂ ਉਹ ਭੈਣ ਭਰਾ ਉੱਥੇ ਬੈਠੇ ਜਿਹੜੇ ਅੱਜ ਉਹ ਹੁਣ ਬੈਠੇ ਨੇ, ਆ ਹੁਣੇ ਕੁਝ ਹੋ ਗਿਆ, ਬੰਬ ਡਿੱਗਿਆ ਤੇ ਉਹ ਜਾਂਦੇ ਲੱਗੇ ਨੇ। ਉਹ ਕਿਹੜੇ ਹਿਸਾਬ ਨਾਲ ਆਪਾਂ ਉਹਨੂੰ ਕੈਲਕੂਲੇਟ ਕਰਾਂਗੇ, ਇਕੋਨਮੀ ਕਿੱਧਰ ਨੂੰ ਜਾਊਗੀ? ਇੱਕੋ ਹੀ ਇਕੋਨਮੀ ਜਿਹੜੀ ਉਹ ਸਾਰਿਆਂ ਨਾਲੋਂ ਵੱਧ ਮੂਵ ਹੋ ਰਹੀ ਉਹ ਵੈਪਨਸ ਦੀ ਹੋ ਰਹੀ ਹੈ, ਹਨਾ, ਤੇ ਦੂਜਾ ਤੇਲ ਆ, ਬਾਕੀ ਤਾਂ ਸਾਰਾ ਕੁਝ ਡਾਊਨਫਾਲ 'ਚ ਹੀ ਆ ਨਾ। ਸੋ ਵਰਲਡ ਵਾਈਡ ਹੀ ਹੈਗਾ ਆ ਫੀਨੋਮੀਨਾ, ਇਹਦਾ ਕੋਈ ਸ਼ੱਕ ਨਹੀਂ ਹੈਗੀ। ਪਰ ਆਪਾਂ ਆਪਣੀ ਲੋਕਲ ਗਵਰਨਮੈਂਟ ਤੇ ਜ਼ਿਆਦਾ ਇੱਥੇ ਜਿੱਥੇ ਆਪਾਂ ਬੈਠੇ ਆ, ਆਪਾਂ ਨੂੰ ਰੀਜਨ ਦਾ ਵੱਧ ਪਤਾ ਹੁੰਦਾ।
ਜਿਨ੍ਹਾਂ ਨੂੰ ਟੈਕਸ ਦਿੰਦੇ ਆ ਅਸੀਂ ਤਾਂ ਉਹਨਾਂ ਤੋਂ ਜਵਾਬ ਲੈਣੇ ਆ।
ਹਾਂ, ਜਿਹੜੇ ਆਪਾਂ ਰੀਜਨ ਨਾਲੇ ਬੈਠੇ ਆ ਆਪਾਂ ਨੂੰ ਉੱਥੋਂ ਦਾ ਜ਼ਿਆਦਾ ਪਤਾ।
ਹਾਂ
ਆਲਦੋ ਆਪਾਂ ਬਹੁਤ ਪੀਸਫੁਲ ਕੰਟਰੀ 'ਚ ਹਾਂ ਫॉर ਨਾਓ, ਇੱਥੇ ਹਜੇ ਇਹੋ ਜਿਹਾ ਕੁਛ ਰੁਝਾਨ ਨਹੀਂ ਆਇਆ, ਪਰ ਜੇ ਵਰਲਡ ਵਾਈਡ ਸਾਰਾ ਕੁਝ ਹੁੰਦਾ, ਉਹਦੇ ਇਫੈਕਟਸ ਤਾਂ ਪੈਂਦੇ ਹੀ ਪੈਂਦੇ ਨੇ।
ਜੀ।
ਉਹ ਆਪਣੇ 'ਚ ਵੀ ਪੈਣੇ, ਅੱਜ ਪੈਣਗੇ ਜਾਂ ਕੱਲ੍ਹ ਨੂੰ ਪੈਣਗੇ, ਉਹ ਪੈਣਗੇ ਬਾਈ।
ਬਿਲਕੁਲ। ਇਹ ਤੁਸੀਂ ਜਿਹੜੀ ਵਿੱਚ ਇਮੀਗ੍ਰੇਸ਼ਨ ਦੀ ਵੀ ਥੋੜ੍ਹੀ ਜਿਹੀ ਲਿਟਲ ਬਿਟ ਜਿਹੜੀ ਉਹ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਇਹ ਵੀ ਇਹ ਮਹੱਤਵਪੂਰਨ ਪਹਿਲੂ ਹੋ ਸਕਦਾ ਕਿ ਅਮਰੀਕਾ ਹੋਵੇ ਚਾਹੇ ਕੈਨੇਡਾ ਹੋਵੇ, ਇਮੀਗ੍ਰੇਸ਼ਨ ਨੂੰ ਲੈ ਕੇ ਵੀ ਪਾਲਿਸੀਜ਼ ਜਿਹੜੀਆਂ ਸਖਤ ਕੀਤੀਆਂ ਨੇ। ਉਹ ਇਮੀਗ੍ਰੈਂਟਸ ਵੀ ਆਉਂਦੇ ਆ, ਉਹ ਕੋਈ ਆਪਣੇ ਪੈਰ ਬੰਨ੍ਹਣ ਲਈ, ਕੋਈ ਪੈਰ ਬੰਨ੍ਹ ਕੇ ਕਹਿੰਦਾ ਕਿ ਭਾਈ ਮੈਂ ਘਰ ਛੋਟਾ ਵੱਡਾ ਜਿੱਦਾਂ ਵੀ ਹੋਵੇਗਾ ਖਰੀਦ ਲਵਾਂਗਾ, ਹੋਰ ਕੁਝ ਨਹੀਂ ਤੇ ਘੱਟੋ ਘੱਟ ਕੌਂਡੋਜ਼ ਜਿਹੜੇ ਆ ਉਹੀ ਖਰੀਦ ਲਵਾਂਗਾ। ਤੇ ਹੁਣ ਇੱਕ ਇਮੀਗ੍ਰੇਸ਼ਨ ਦੀ ਅਨਸਟੇਬਿਲਟੀ ਜਿਹੜੀ ਹੈਗੀ ਆ, ਤੇ ਦੂਜਾ ਕੌਂਡੋਜ਼ ਵੀ ਇੰਨੇ ਕੁ ਮਹਿੰਗੇ ਹੋ ਗਏ ਕਿ ਉਹ ਵੀ ਵੱਤ ਤੋਂ ਬਾਹਰ ਨਿਕਲ ਗਿਆ ਹੁਣ।
ਜੇ ਤਾਂ ਆਪਾਂ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰਦੇ ਹਾਂ, ਇੰਟਰਨੈਸ਼ਨਲੀ ਦੇਖਦੇ ਹਾਂ ਆਪਾਂ, ਤੇ ਸਾਡੇ ਨਾਲੋਂ real estate ਕਿੱਥੇ ਕਿੱਥੇ ਮਹਿੰਗੀ ਹੈ। ਉਹ ਤਾਂ ਇੱਥੇ ਨਾਲੋਂ ਦਿੱਲੀ ਤੇ ਬੰਬੇ ਵੀ ਮਹਿੰਗੀ ਆ। ਸੋ ਸੈਨ ਫਰਾਂਸਿਸਕੋ ਵੀ ਮਹਿੰਗੀ ਆ, ਟੋਕੀਓ ਬਹੁਤ ਜ਼ਿਆਦਾ ਮਹਿੰਗੀ ਆ। ਲੋਕੀ ਉੱਥੇ ਵੀ ਬਾਏ ਕਰ ਰਹੇ ਆ ਸਾਰਾ ਕੁਝ। ਇੱਥੇ ਇਹ ਕਿ ਪਾਲਿਸੀਜ਼ ਸੀਗੀਆਂ ਪਹਿਲੋਂ ਵੀ, ਪਾਲਿਸੀ ਸੀਗੀਆਂ ਹੁਣ ਵੀ, ਕਿਉਂਕਿ ਸਾਡੇ ਕੋਲ ਪਾਪੂਲੇਸ਼ਨ ਬੇਸ ਬਹੁਤ ਘੱਟ ਆ ਆਪਣਾ। ਇੱਥੇ ਪਾਪੂਲੇਸ਼ਨ ਦੀ ਗਰੋਥ ਵੀ ਘੱਟ ਆ। ਸਾਡੇ ਕੋਲੇ ਜਿੰਨੀ ਦੇਰ ਫੋਰਨ ਬਾਇਰਸ ਨੂੰ ਨਹੀਂ ਇਹ ਐਂਟਰਟੇਨ ਕਰਦੇ। ਪਹਿਲਾਂ ਵੀ ਜਦੋਂ ਆਪਣੀ ਇਕਨੋਮੀ ਚੱਲੀ ਸੀ, ਜਦੋਂ ਹਾਂਗਕਾਂਗ ਦਾ ਸਾਰਾ ਹੋਇਆ ਸੀ, ਉਦੋਂ ਵੀ ਫੋਰਨ ਬਾਇਰਸ ਨੇ ਆ ਕੇ, ਜਿਹੜੇ ਫੋਰਨ ਬਾਇਰਸ ਸੀਗੇ ਉਹਨਾਂ ਨੇ ਆ ਕੇ ਇਕਨੋਮੀ ਨੂੰ ਇੱਕ ਅਪਲਿਫਟ ਕੀਤਾ ਸੀ। ਫਿਰ ਆਪਣੇ ਤੁਸੀਂ ਦੇਖਿਓ ਜਿਹੜਾ ਚਾਈਨਾ ਤੋਂ ਕਾਫੀ ਜ਼ਿਆਦਾ, ਫਿਰ ਏਸ਼ੀਆ ਜਾਂ ਆਪਾਂ ਕਹਿੰਦੇ ਇੰਡੀਆ ਤੋਂ, ਸਾਊਦੀ ਅਰੇਬੀਆ ਤੋਂ, ਆਪਾਂ ਇੱਧਰ ਜ਼ਿਆਦਾ ਦੇਖਦੇ ਸੀ ਚਾਈਨਾ ਦੀ ਇਨਵੈਸਟਮੈਂਟਸ ਵੈਸਟ ਕੋਸਟ ਦੇ ਉੱਤੇ। ਈਸਟ ਕੋਸਟ ਦੇ ਉੱਤੇ ਕਾਫੀ ਇਨਵੈਸਟਮੈਂਟਸ ਜਿਹੜੀਆਂ ਸੀ ਉਹ ਰਸ਼ੀਆ ਤੋਂ ਤੇ ਮਿਡਲ ਈਸਟ ਤੋਂ ਵੀ ਬਹੁਤ ਜ਼ਿਆਦਾ ਹੈਗੀਆਂ ਨੇ। ਸੋ ਇਹ ਹੁਣ ਪੈਸਾ ਇੱਥੋਂ ਤਾਂ ਹੁਣ ਪ੍ਰੋਡਿਊਸ ਹੁੰਦਾ ਨਹੀਂ। ਜਿਹੜੀਆਂ ਕੰਟਰੀ 'ਚ ਆਲਰੇਡੀ ਪੈਸਾ ਪ੍ਰੋਡਿਊਸ ਹੋ ਰਿਹਾ, ਮੇਨਲੈਂਡ ਤੋਂ ਹੋ ਰਿਹਾ, ਮੇਨਲੈਂਡ ਚਾਈਨਾ ਤੋਂ ਜਿਵੇਂ ਹੋ ਰਿਹਾ, ਉਹਨਾਂ ਨੇ ਸੇਫ ਹੇਵਨ 'ਚ ਕਿਤੇ ਆਉਣਾ ਆ। ਉਹਨਾਂ ਨੇ ਵੀ ਗੁੱਡ ਲਾਈਫ ਸਟਾਈਲ ਦੇ ਵਿੱਚ ਉਹ ਰਹਿਣਾ ਚਾਹੁੰਦੇ ਨੇ, ਉਹ ਉੱਥੋਂ ਪੈਸਾ ਲੈ ਕੇ ਆਉਂਦੇ ਨੇ, ਉਹ ਆਉਂਦੇ ਸੀ, ਉਹਦੇ ਨਾਲ ਆਪਣਾ ਸਾਰਾ ਸਿਸਟਮ ਚੱਲ ਰਿਹਾ ਸੀ। ਉਹ ਇੱਕਦਮ ਬੰਦ ਕਰਤਾ, ਉਹਦਾ ਐਡਵਾਂਟੇਜ ਕਿਸੇ ਹੋਰ ਕੰਟਰੀ ਨੇ ਲੈਣਾ ਆ। ਹੁਣ ਜਿਵੇਂ ਸਿੰਗਾਪੁਰ, ਉਹ ਖੁੱਲ੍ਹਾ ਆ, ਜੇ ਪੂਰਾ ਕੰਟਰੀ ਆ, ਉਹਨਾਂ ਦੀ ਇਕਨੋਮੀ ਕਿੱਧਰ ਨੂੰ ਜਾ ਰਹੀ ਹੈ, ਸਾਡੀ ਕਿੱਧਰ ਨੂੰ ਜਾ ਰਹੀ ਹੈ, ਮਤਲਬ ਸਾਡੀਆਂ ਪਾਲਿਸੀਜ਼ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਤੁਸੀਂ ਆਓ, ਉਹਦੇ 'ਚ ਇਹ ਆ ਜਾਂਦਾ ਵੀ ਇਹ ਤਾਂ ਪੈਸਾ 2 ਨੰਬਰ 'ਚ ਲੈ ਕੇ ਆ ਰਹੇ ਨੇ। ਇਹ ਟੈਕਸ, ਤੁਸੀਂ ਟੈਕਸ ਇੱਥੇ ਲੈ ਲਓ, ਤੁਹਾਨੂੰ ਉੱਥੇ ਕੀ ਕਰਕੇ ਆਏ ਨੇ ਨਹੀਂ ਕਰਕੇ, ਉਹ ਡਿਫਰੈਂਟ ਸਟੋਰੀ ਹੈ। ਪਰ ਹਾਂ, ਐਜ਼ ਲੌਂਗ ਐਜ਼ ਬੰਦੇ ਦਾ ਬੈਕਗਰਾਉਂਡ ਜਿਹੜਾ ਆ ਉਹ ਚੈੱਕ ਕੀਤਾ ਹੋਵੇ ਵੀ ਉਹ ਕਿਸੇ ਇਹੋ ਜਿਹੀ ਇੰਸਟੀਟਿਊਸ਼ਨ ਨਾਲ ਨਾ ਹੋਵੇ ਜਿੱਥੇ ਉਹਨਾਂ ਦਾ, ਜਿਹਨੂੰ ਆਪਾਂ ਟੈਰਰਿਸਟ ਆਰਗੇਨਾਈਜੇਸ਼ਨ ਕਹਿੰਦੇ ਆ। ਇਹ ਤੋਂ ਸਿਵਾਏ ਤੁਹਾਡਾ ਬਿਜ਼ਨਸਮੈਨ ਆ, ਬਿਜ਼ਨਸਮੈਨ ਨੇ ਤਾਂ ਹਰ ਹੀਲੇ ਵਸੀਲੇ ਆਪਣਾ ਟੈਕਸ ਬਚਾਉਣਾ ਆ। ਬਚਾ ਕੇ ਜੇ ਤੁਹਾਡਾ ਇੱਥੇ ਆ ਕੇ ਇਨਵੈਸਟ ਕਰਦਾ ਹੈ ਤਾਂ ਨੋ ਹਾਰਮ ਇਨ it, ਮੇਰਾ ਖਿਆਲ ਕੋਈ ਹਾਰਮ ਨਹੀਂ ਹੈਗਾ। ਪਰ I don't know, ਇਹ ਤੇ ਪਾਲਿਸੀਜ਼ ਇੱਕ ਵਾਰੀ ਬਣਾ ਦਿੰਦੇ ਨੇ, ਆਪ ਹੀ ਇਹ ਪਾਲਿਸੀਆਂ ਬਣਾਉਂਦੇ ਆ ਪਹਿਲਾਂ, ਆਪ ਹੀ ਇਹ ਪੈਸੇ ਲੈ ਕੇ ਆਉਂਦੇ, ਆਪੇ ਹੀ ਬੰਦ ਕਰਕੇ ਉਹਨੂੰ ਹੀ ਬਦਨਾਮ ਕਰਦੇ ਆ। ਸੋ ਇਹ ਚੀਜ਼ਾਂ ਇਹਨਾਂ ਨੂੰ ਖੋਲ੍ਹਣਗੇ, ਉਹਦੇ ਨਾਲ ਵੀ ਜਿਹੜੀ ਆ ਇਕਨੋਮੀ ਦੇ ਵਿੱਚ ਕਾਫੀ ਫਰਕ ਆਊਗਾ।
ਬਹੁਤ ਸਾਰੀਆਂ ਚੀਜ਼ਾਂ ਨੇ ਅੱਜ ਜਿਹੜੇ ਨੁਕਤੇ ਆਪਾਂ ਸਾਂਝੇ ਕੀਤੇ, ਉਹਦੇ ਵਿੱਚ ਇੱਕ ਤਾਂ ਸਬਸਿਡੀ ਕਿ ਥੋੜ੍ਹਾ ਜਿਹਾ ਸਬਸਿਡਾਈਜ਼ ਕਰੋ, ਦੂਜਾ ਇੰਟਰਨੈਸ਼ਨਲ ਮਾਰਕੀਟ ਥੋੜ੍ਹਾ ਜਿਹਾ ਖੋਲ੍ਹਣ ਦੀ ਜਿਹੜੀ ਆ, ਇੰਟਰਨੈਸ਼ਨਲ ਜਿਹੜੇ ਹੈਗੇ ਨੇ ਡਿਵੈਲਪਰ, ਉਹਨਾਂ ਨੂੰ ਇੱਥੇ ਥਾਂ ਦੇਣ ਦੀ ਗੱਲ ਤੁਸੀਂ ਕੀਤੀ ਆ। ਸਰਕਾਰ ਸਿਆਣੀ ਆ, ਵੈਸੇ ਕਿਤੇ ਸਿਆਣੀ ਆ। ਮਾਰਕ ਕਾਰਨੀ ਸਾਹਿਬ ਜਿਹੜੇ ਆ ਉਹ ਖੁਦ ਬੈਂਕਾਂ ਦਾ ਲੇਖਾ ਜੋਖਾ ਕਰ ਚੁੱਕੇ ਆ, ਦੇਖ ਚੁੱਕੇ, ਤਜਰਬਾ ਉਹਨਾਂ ਦੇ ਕੋਲ ਹੈਗਾ, ਉਹ ਜਾਣਦੇ ਹੋਣਗੇ ਕੀ ਕਰਨਾ ਕੀ ਨਹੀਂ ਕਰਨਾ। ਪਰ ਫਿਰ ਵੀ ਲੋਕ ਤਵੱਕੋ ਬਹੁਤੀ ਰੱਖਦੇ ਆ ਔਰ ਛੇਤੀ ਰੱਖਦੇ ਆ ਕਿ ਜੋ ਕੁਝ ਹੋਵੇ ਛੇਤੀ ਹੋ ਜਾਣਾ ਚਾਹੀਦਾ, ਕਿਉਂਕਿ ਜਿਹੜੇ ਇਸ ਵੇਲੇ real estate ਨਾਲ ਜੁੜੇ ਹੋਏ ਲੋਕ ਆ, ਮੈਨੂੰ ਲੱਗਦਾ ਕਿ ਜਿੱਦਾਂ ਜਿੱਦਾਂ ਸਮਾਂ ਇਹ ਲੋਅਰ ਮਾਰਕੀਟ ਦਾ ਜਾਂਦਾ ਪਿਆ, ਉੱਦਾਂ ਉੱਦਾਂ ਉਹਨਾਂ ਦੀ ਜੇਬ ਜਿਹੜੀ ਆ ਜਿੰਨੀ ਟਾਈਟ ਹੋ ਰਹੀ ਆ ਨਾ, ਉਹ ਉਹਨਾਂ ਲਈ ਪਰੇਸ਼ਾਨੀ ਦਾ ਸਬੱਬ ਤਾਂ ਹੈ ਹੀ ਹੈ, ਮਾਰਕੀਟ ਲਈ ਵੀ ਪਰੇਸ਼ਾਨੀ ਦਾ ਸਬੱਬ ਬਣ ਰਹੀ ਹੈ।
ਮਸਲਾ ਇਹ ਹੁੰਦਾ ਨਾ, ਜਿੱਡਾ ਵੱਡਾ ਇਨਵੈਸਟਰ ਆ, ਦੇਖਣ ਨੂੰ ਆਪਾਂ ਨੂੰ ਬਹੁਤ ਸੋਹਣਾ ਨਾਮ ਵੱਡੇ ਹੁੰਦੇ ਨੇ, ਉਨੇ ਉਹਦੇ ਖੂਹ ਵੱਡੇ ਹੁੰਦੇ ਆ। ਜਿੱਥੇ ਹਾਂ, ਸੋ ਇਹ ਉਹਨਾਂ ਜੇ ਮੇਰੀ ਪੇਮੈਂਟ ਆਪਾਂ ਜਿਵੇਂ ਹਜ਼ਾਰਾਂ ਦੀ ਗੱਲ ਕਰਦੇ ਆ, ਉਹ ਲੱਖਾਂ ਦੀਆਂ ਮਿਲੀਅਨਸ ਦੀ ਕਰਦੇ ਆ ਮਹੀਨੇ ਦੀ।
ਜਿੱਡਾ ਸਿਰ ਕਹਿੰਦੇ ਓਡੀ ਸਿਰ ਪੀੜ। ਜੀ।
ਉਹ ਪੈਸੇ ਕਿੱਥੋਂ ਪ੍ਰੋਡਿਊਸ ਕਰਨੇ ਆ? ਕਈ ਕਈ ਸਾਲਾਂ ਦੀਆਂ ਮਿਹਨਤਾਂ, ਕਈ ਕਈ ਸਾਲਾਂ ਦੀਆਂ ਕਮਾਈਆਂ, ਉਹ ਸਾਰੀਆਂ ਡੁੱਬ ਗਈਆਂ ਤੇ ਹਜੇ ਡੁੱਬ ਰਹੀਆਂ ਨੇ। ਜਿਹਦੀ ਚੀਜ਼ ਖੜ੍ਹੀ ਆ ਉਹਨੂੰ ਪਤਾ ਉਹ ਨੱਕਾ ਕਿਵੇਂ ਬੰਦ ਕਰਨਾ, ਉਹ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਅਲਟੀਮੇਟਲੀ ਜਿਹੜਾ ਲੂਜ਼ਰ ਆ ਉਹ ਕੰਜ਼ਿਊਮਰ ਵੀ ਆ ਤੇ ਉਹ ਡਿਵੈਲਪਰ ਵੀ ਆ। ਪਾਲਿਸੀਜ਼ ਉਸ ਚਾਹੇ ਸਰਕਾਰ ਦੀਆਂ ਗਲਤ ਹੋਣ ਜਾਂ ਕਿਹਦੀਆਂ ਵੀ ਗਲਤ ਨੇ, ਵਰਲਡ ਵਾਈਡ ਕੀ ਚੱਲਦਾ, ਪਰ ਸਫਰਿੰਗ ਤਾਂ ਆਲਵੇਜ਼ ਪਬਲਿਕ ਦੀ ਹੈ, ਆਪ ਸਫਰ ਪਬਲਿਕ ਕਰ ਰਹੀ ਹੈ।
ਮੈਂ ਚਾਹੁੰਦਾ ਕਿ ਹੁਣ ਜਾਂਦੇ ਜਾਂਦੇ ਕੋਈ ਆਸ ਦੀ ਕਿਰਨ ਵੀ ਦਿਖਾ ਦਿਓ, ਕਿਉਂਕਿ ਜਿੰਨੀਆਂ ਗੱਲਾਂ ਕੀਤੀਆਂ ਉਹਦੇ ਵਿੱਚ ਬੜਾ ਹਾਲਾਤ ਕੋਈ ਬਹੁਤੇ ਚੰਗੇ ਨਜ਼ਰ ਨਹੀਂ ਆਏ। ਕੋਈ ਆਸ ਦੀ ਕਿਰਨ ਨਜ਼ਰ ਆ ਰਹੀ ਹੈ ਕਿ ਅੱਜ ਨਹੀਂ ਭਲਕੇ, ਭਲਕੇ ਨਹੀਂ ਪਰਸੋਂ, ਪਰਸੋਂ ਨਹੀਂ ਨਰਸੋਂ, ਕੁਝ ਨਾ ਕੁਝ ਤਾਂ ਨਜ਼ਰ ਆ ਰਿਹਾ ਹੋਏਗਾ?
ਨਹੀਂ, ਆਪਾਂ ਪਹਿਲੋਂ ਵੀ ਜਿੰਨੀ ਆਪਾਂ ਇੰਟਰਵਿਊਜ਼ ਦੇ ਵਿੱਚ ਗੱਲ ਕਰਦੇ, ਮੈਂ ਜਿਹੜੀ ਹਜੇ ਇੱਕ ਜਾਂ ਦੋ ਵਾਰੀ ਜੋ ਇੰਟਰਸਟ ਰੇਟ ਹੋਰ ਥੱਲੇ ਆਉਣਾ ਆ, ਜਿਹਦੀ ਆਸ ਕੀਤੀ ਜਾਂਦੀ ਹੈ, ਉਹਦੇ ਨਾਲ ਮਾਰਕੀਟ ਦੇ ਵਿੱਚ ਥੋੜ੍ਹਾ ਹੁਲਾਰਾ ਆਊਗਾ, ਪਰ ਉਹ ਦਿਖ ਹਜੇ ਇਹ ਰਿਹਾ ਮਾਰਚ ਅਪ੍ਰੈਲ ਤੱਕ ਹਜੇ ਥੋੜ੍ਹਾ ਵੀ ਸਬਰ, ਜਿੱਥੇ ਇੰਨਾ ਕੀਤਾ ਮਾਰਚ ਅਪ੍ਰੈਲ ਤੱਕ ਸਬਰ ਕਰੋ।
ਜੀ।
ਹੋਰ ਜੇ ਤੁਹਾਡੇ ਕੋਲੇ ਕੋਈ ਗੁੱਡ ਡੀਲਸ ਮਿਲਦੀਆਂ ਨੇ, ਜੰਪ ਔਨ it, ਉਹ ਲਓ ਜ਼ਰੂਰ, ਬਾਏ ਕਰ ਲਓ। ਅਤੇ ਜਿੱਥੇ ਲੱਗਦਾ ਵੀ ਤੁਸੀਂ ਬਹੁਤ ਮਹਿੰਗੀ ਕੋਈ ਚੀਜ਼ ਲਈ ਹੋਈ ਹੈ ਅਤੇ ਤੁਹਾਨੂੰ ਲੱਗਦਾ ਵੀ ਆਪਾਂ ਸ਼ਾਇਦ ਮਾਰਚ ਅਪ੍ਰੈਲ ਜਾ ਕੇ ਉਹ ਤੁਸੀਂ ਈਵਨ ਹੋ ਜਾਓਗੇ, ਉਹ ਹਜੇ ਦਿਖ ਨਹੀਂ ਰਿਹਾ, ਉਹ ਆਪਦਾ ਨੱਕਾ ਬੰਦ ਕਰ ਲਓ, ਉਹਨੂੰ ਮਹਿੰਗਾ ਸਸਤਾ ਕਰਕੇ ਕੱਢ ਲਓ, ਤਾਂ ਕਿ ਤੁਹਾਡੇ ਜਿਹੜੇ ਮਹੀਨੇ ਦੀਆਂ ਪੇਮੈਂਟਸ ਜਾ ਰਹੀਆਂ ਨੇ ਉਹ ਬਚਣ ਲੱਗ ਜਾਣ ਤੁਹਾਡੀਆਂ, ਉਹ ਆਪਣੇ ਆਪ 'ਤੇ ਇਨਵੈਸਟ ਕਰਨ ਲੱਗ ਜਾਓ, ਆਪਣੀ ਸਿਹਤ 'ਤੇ ਇਨਵੈਸਟ ਕਰਨ ਲੱਗ ਜਾਓ।
ਜੀ।
ਆਪਣੇ ਆਪਾਂ ਪਿਛਲੀ ਵਾਰੀ ਵੀ ਗੱਲ ਕਰਦੇ ਸੀ, ਆਪਣੀ ਹੈਲਥ ਨੂੰ ਰੱਖੋ ਪ੍ਰਾਇਓਰਟੀ ਦਿਓ, ਹਾਂ, ਬੱਚਿਆਂ ਤੇ ਇਨਵੈਸਟ ਕਰੋ, ਫੈਮਿਲੀ 'ਤੇ ਕਰੋ, ਆਪਦੀ ਮੈਂਟਲ ਹੈਲਥ ਨੂੰ ਸਟਰੋਂਗ ਰੱਖੋ, ਆਪਦੀ ਬਾਡੀ ਨੂੰ ਸਟਰੋਂਗ ਰੱਖੋ।
ਬਿਲਕੁਲ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੀ।
ਸੋ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। $20 ਨਹਾਏ ਸੀਗੇ, ਸੋ ਜੇ ਆਪਾਂ ਦੁਬਾਰਾ 20 ਜੋਗੇ ਤਾਂ ਭਰੇ ਹੀ ਜਾਵਾਂਗੇ।
ਜੀ। ਜੀ।
ਸੋ ਬੀ ਪੋਜ਼ੀਟਿਵ। ਇਹ ਚੀਜ਼ਾਂ ਔਖਾ ਆਹ ਟਾਈਮ ਜਿਹਨੇ ਦੇਖ ਲਿਆ ਇਹਦੇ ਵਿੱਚੋਂ 99% ਲੋਕੀ ਬਹੁਤ ਕੁਝ ਸਿੱਖਣਗੇ ਤੇ ਸਿੱਖ ਰਹੇ ਨੇ। ਸੋ ਆਪਾਂ ਅੱਗੇ ਥੋੜ੍ਹਾ ਜਿਹਾ ਆਪਣੀ ਚਾਦਰ ਤੋਂ, ਆਪਣੀ ਵਿੱਥ ਤੋਂ ਵੱਧ ਵੀ ਕਰ ਜਾਂਦੇ ਸੀ, ਕਿਉਂਕਿ ਮਾਰਕੀਟ ਨੇ ਉਹਨੂੰ ਕਵਰ ਕਰ ਲੈਂਦੀ ਸੀ। ਮਾਰਕੀਟ ਬਹੁਤ ਵਧੀਆ ਸੀ। ਹੁਣ ਆਪਾਂ ਦੇਖਾਂਗੇ ਕਿ ਉਹ ਵਿੱਥ ਆਪਾਂ ਵਿੱਚ ਪਾ ਕੇ ਨਾਲ ਆਪਾਂ ਕਹਾਂਗੇ ਹੁਣ ਦੋ ਚਾਰ ਗਿੱਠ ਹੋਰ ਛੱਡੀਏ ਚਾਦਰ, ਤਾਂ ਕਿ ਜੇ ਲੋੜ ਪਵੇ ਤਾਂ ਆਪਾਂ ਲੰਬਾ ਸਮਾਂ ਕੱਢ ਸਕੀਏ। ਸੋ ਇਹ ਅਗਲੇ ਜਿਹੜੀ ਸਾਡੀ ਜਨਰੇਸ਼ਨਸ ਨੇ, ਇਹਨੂੰ ਤਾਂ ਚੇਤਾ ਰਹੂਗਾ। ਹੁਣ ਅਗਲੀ ਜਨਰੇਸ਼ਨ ਕੀ ਕਰੂਗੀ, ਉਹ ਉਦੋਂ ਦੇਖਿਆ ਜਾਊਗਾ।
ਉਹਦੇ ਉੱਤੇ ਦੇਖਿਆ ਜਾਊਗਾ। ਬਹੁਤ ਸਾਰੀਆਂ ਚੀਜ਼ਾਂ ਨੇ, ਵਕਤ ਬੜਾ ਕੁਝ ਸਿਖਾਉਂਦਾ ਆ, ਕਿਉਂਕਿ ਕਰੋਨਾ ਦਾ ਦੌਰ ਵੀ ਇਹੋ ਜਿਹਾ ਸੀਗਾ, ਲੱਗਦਾ ਸੀਗਾ ਕਿ ਸਾਰਾ ਕੁਝ ਖਤਮ, ਅਸੀਂ ਅੰਦਰਾਂ ਦੇ ਵਿੱਚ ਬੰਦ ਹੋਏ ਪਏ ਹਾਂ, ਚੌਖਟਿਆਂ ਦੇ ਵਿੱਚ ਬੱਝੇ ਪਏ ਹਾਂ। ਹੌਲੀ ਹੌਲੀ ਕਰਕੇ ਫੇਰ ਚੀਜ਼ਾਂ ਟਿਕਾਣੇ ਸਿਰ ਆਈਆਂ। ਉਹਨੇ ਵੀ ਬੜਾ ਕੁਝ ਸਿਖਾਇਆ, ਨਵਾਂ ਬੜਾ ਕੁਝ ਸਿਖਾਇਆ, ਤੇ ਇਹ ਵੀ ਚੀਜ਼ਾਂ ਜਿਹੜੀਆਂ ਸਿਖਾ ਕੇ ਜਾਣਗੀਆਂ। ਜੱਜ ਸਾਹਿਬ, ਤੁਹਾਡੇ ਕੋਲੋਂ ਵੀ ਬੜਾ ਕੁਝ ਸਿੱਖਦੇ ਆ, ਕੋਈ ਨਾ ਕੋਈ ਮਾਰਕੀਟ ਦੀ ਗੱਲ ਕਰਦੇ ਕਰਦੇ ਆਪਾਂ ਜ਼ਿੰਦਗੀ ਦੇ ਫਲਸਫੇ ਦੀ ਵੀ ਗੱਲ ਕਰ ਜਾਂਦੇ ਹਾਂ, ਔਰ ਜਿਹੜਾ ਸਮਾਪਨ ਤਕਰੀਬਨ ਕਹਿ ਲਈਏ ਕਿ ਕੀਤਾ ਹੈ, ਉਹ ਵੀ ਇਹ ਫਲਸਫੇ ਵਾਲਾ ਹੈ ਕਿ ਸਿਹਤ ਪਹਿਲਾਂ ਦੇਖੋ, ਬਾਕੀ ਸਾਰੀਆਂ ਚੀਜ਼ਾਂ ਦੁਬਾਰਾ ਫਿਰ ਹਾਸਲ ਕੀਤੀਆਂ ਜਾ ਸਕਦੀਆਂ ਨੇ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you ਜੀ, thank you.
ਔਰ ਇਸ ਦੇ ਨਾਲ ਹੀ ਦਰਸ਼ਕੋ, ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.